ਸਤਿ ਸ਼੍ਰੀ ਅਕਾਲ ਦੋਸਤੋ, australia ਜਾਣ ਵਾਲੇ ਸਟੂਡੈਂਟ ਲਈ ਬਹੁਤ ਹੀ ਖਾਸ ਰਹਿਣ ਵਾਲਾ ਸਾਡਾ ਸ਼ੋਅ ਔਰ ਅੱਜ ਆਪਾਂ ਗੱਲ ਕਰਨੀ ਹੈ ਕਿਸ ਤਰ੍ਹਾਂ ਦੇ ਨਾਲ ਤੁਸੀਂ australia ਪਹੁੰਚ ਸਕਦੇ ਹੋ, ਕੀ ਨਵੇਂ ਰੂਲ ਨੇ, ਕਿਹੜਾ ਇਨਟੇਕ ਅਵੇਲੇਬਲ ਹੈ। ਬਹੁਤ ਸਾਰੇ ਸਟੂਡੈਂਟ ਨੇ ਜੋ ਵੇਟਿੰਗ ਦੇ ਵਿੱਚ ਨੇ, ਜਿਨ੍ਹਾਂ ਦੇ ਰਿਜ਼ਲਟ ਨਹੀਂ ਆ ਰਹੇ, ਕੀ ਕਾਰਨ ਨੇ ਇਹਨਾਂ ਗੱਲਾਂ ਦੇ, ਸਾਰੀਆਂ ਵੀ ਜੋ ਵੀ ਤੁਹਾਡੇ ਸਵਾਲ ਨੇ ਉਹਨਾਂ ਦੇ ਜਵਾਬ ਲਵਾਂਗੇ। ਉਹ ਸਾਡੇ ਨਾਲ ਨੇ ਕੀਰਤੀ ਜੈਨ ਜੀ, ਸਨ ਇਮੀਗ੍ਰੇਸ਼ਨ ਸੈਕਟਰ 9 ਤੋਂ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਆਪਾਂ ਸਭ ਤੋਂ ਪਹਿਲਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ, ਜਿਵੇਂ ਕਿ ਸਟੂਡੈਂਟ ਬਹੁਤ ਸਾਰੇ ਨੇ ਜਿਨ੍ਹਾਂ ਸਾਨੂੰ ਕਮੈਂਟਸ ਆਉਂਦੇ ਆ ਜਾਂ ਕਾਲਸ ਆਉਂਦੀਆਂ ਸ਼ੋਅ ਦੇ ਵਿੱਚ, ਅਸੀਂ ਲਾਈਵ, ਤੁਸੀਂ ਸ਼ੋਅ ਦੇ ਦੌਰਾਨ ਤੁਸੀਂ ਵੀ ਕਾਲ ਕਰ ਸਕਦੇ ਹੋ ਕਿ ਸਟੂਡੈਂਟ australia ਜਾਣਾ ਚਾਹੁੰਦੇ ਆ, ਪਰ ਕਿਤੇ ਨਾ ਕਿਤੇ ਇਸ ਟਾਈਮ ਸਟੂਡੈਂਟ ਬੜਾ ਨੈਗੇਟਿਵ ਹੈ। ਚਾਹੇ ਆਪਾਂ ਅਦਰ ਕੰਟਰੀਜ਼ ਦੀ ਜੇ ਆਪਾਂ ਗੱਲ ਕਰੀਏ, canada ਨੂੰ ਲੈ ਕੇ ਜਾਂ UK ਨੂੰ ਲੈ ਕੇ, ਵੀ ਉੱਥੇ ਜਾ ਕੇ ਕੰਮ ਨਹੀਂ ਹੈਗਾ, work permit ਲੈਣ 'ਚ ਪ੍ਰੋਬਲਮਸ ਆ ਰਹੀਆਂ, PR ਦੇ ਵਿੱਚ ਪ੍ਰੋਬਲਮਸ ਆ ਰਹੀਆਂ, ਹਨਾ। ਪਰ australia ਲਈ ਬੜੀ ਪੋਜ਼ਿਟਿਵਿਟੀ ਹੈ ਖਾਸ ਤੌਰ ਤੇ ਸਟੂਡੈਂਟ ਵੱਲੋਂ। ਪਰ ਆਸਟ੍ਰੇਲੀਅਨ ਜੇ ਆਪਾਂ ਗੱਲ ਕਰਦੇ ਹਾਂ, ਆਸਟ੍ਰੇਲੀਅਨ ਗਵਰਨਮੈਂਟ ਵੱਲੋਂ, ਐਮਬੈਸੀ ਵੱਲੋਂ visa ਦੇਣ ਦੇ ਵਿੱਚ ਬਹੁਤ ਲੰਬਾ ਸਮਾਂ ਲੱਗ ਰਿਹਾ, ਐਡਮਿਸ਼ਨਸ ਨਹੀਂ ਮਿਲ ਰਹੀਆਂ, ਕੁਆਲਿਟੀ ਸਟੂਡੈਂਟ ਭਾਲ ਰਿਹਾ australia. ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ, ਆਲ ਓਵਰ ਸਿਨੈਰੀਓ ਹੈ ਜਿਹੜਾ ਕਿਸ ਤਰ੍ਹਾਂ ਦਾ ਚੱਲ ਰਿਹਾ ਜੇ ਆਪਾਂ australia ਦੀ ਗੱਲ ਕਰਦੇ ਹਾਂ ਸਟੱਡੀ visa ਦੇ ਲਈ?
ਬਿਲਕੁਲ, ਜੇ ਆਪਾਂ australia ਦੀ ਗੱਲ ਕਰਦੇ ਹਾਂ, australia ਬਹੁਤ ਹੀ ਜ਼ਿਆਦਾ ਫੇਮਸ ਹੈ ਕੁਆਲਿਟੀ ਐਡੂਕੇਸ਼ਨ ਨੂੰ ਲੈ ਕੇ। ਜੇ ਇਸ ਟਾਈਮ ਆਪਾਂ ਰਿਜ਼ਲਟ ਦੀ ਗੱਲ ਕਰਦੇ ਹਾਂ, ਨੋ ਡਾਊਟ australia ਥੋੜ੍ਹਾ ਜਿਹਾ ਵਾਧੂ ਟਾਈਮ ਲੈ ਰਿਹਾ। ਜੇ ਆਪਾਂ ਰਿਜ਼ਲਟ ਦੀ ਗੱਲ ਕਰਦੇ ਹਾਂ, ਉਹਨਾਂ ਸਟੂਡੈਂਟਸ ਦੀ ਗੱਲ ਕਰਦੇ ਹਾਂ ਜਿਨ੍ਹਾਂ ਦੀ ਫਾਈਲਸ ਆਲਰੇਡੀ ਐਮਬੈਸੀ ਦੇ ਵਿੱਚ ਹੈ, ਬਟ ਉਹਦਾ ਵੀ ਇੱਕ ਕਾਰਨ ਹੈ। ਜਿਵੇਂ ਕਿ ਤੁਹਾਨੂੰ ਪਤਾ ਕਿ australia ਨੇ ਹਜੇ ਨਿਊ ਰੂਲਸ ਅਪਡੇਟ ਕੀਤੇ ਹੈ, GT to GST ਕੀਤਾ ਹੈ। ਸੋ ਜਦੋਂ ਵੀ ਉਹਨਾਂ ਦੀ ਬੱਚਿਆਂ ਦੀ ਫਾਈਲਸ ਐਮਬੈਸੀ ਦੇ ਵਿੱਚ ਗਈ ਹੈ, ਡੈਫੀਨੇਟਲੀ ਰਸ਼ ਆਲਰੇਡੀ ਬਹੁਤ ਜ਼ਿਆਦਾ ਹੋ ਚੁੱਕਿਆ ਹੈ ਤੇ ਜਦੋਂ ਵੀ ਕੋਈ ਰੂਲ ਨਿਊ ਨਿਕਲਦਾ ਤਾਂ ਉਹ ਇੰਪਲੀਮੈਂਟੇਸ਼ਨ ਨੂੰ ਟਾਈਮ ਲੈਂਦਾ, ਜਿਹਦੇ ਕਰਕੇ ਜਿਹੜਾ ਰਿਜ਼ਲਟ ਹੈ ਉਹ ਲੇਟ ਹੋ ਰਿਹਾ ਹੈ। ਜੇ ਅਸੀਂ ਰਿਜ਼ਲਟ ਦੇ ਟਾਈਮ ਦੀ ਗੱਲ ਕਰਦੇ ਹਾਂ, australia ਦੀ ਆਫੀਸ਼ੀਅਲ ਵੈਬਸਾਈਟ ਤੇ ਜੇ ਤੁਸੀਂ ਜਾਓਗੇ, ਸੋ 60 ਟੂ 90 ਵਰਕਿੰਗ ਡੇਜ਼ ਉਹਨਾਂ ਦਾ ਟਾਈਮ ਹੈ। ਬਟ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹਨਾਂ ਨੇ ਇੰਨਾ ਟਾਈਮ ਲੈਣਾ ਹੀ ਲੈਣਾ ਹੈ। ਹੋ ਸਕਦਾ ਹੈ ਜੇ ਤੁਹਾਡੀ ਡਾਕੂਮੈਂਟੇਸ਼ਨ ਪ੍ਰੋਪਰ ਸਭ ਕੁਝ ਗਿਆ ਹੈ ਤੇ ਉਹਨਾਂ ਨੂੰ ਬਹੁਤ ਈਜ਼ੀ ਰਹੂਗਾ ਉਸ ਚੀਜ਼ ਤੇ ਛੇਤੀ ਤੋਂ ਛੇਤੀ ਰਿਜ਼ਲਟ ਲੈਣ ਨੂੰ। ਬਟ ਜੇ ਉਹੀ ਤੁਸੀਂ ਪ੍ਰੋਪਰ ਐਕੂਰੇਟ ਇਨਫੋਰਮੇਸ਼ਨ ਨਹੀਂ ਦਿੱਤੀ ਹੈ, ਹੋ ਸਕਦਾ ਹੈ ਐਮਬੈਸੀ ਟਾਈਮ ਵੀ ਲੈ ਸਕਦੀ ਹੈ। ਬਟ ਇਹ ਐਮਬੈਸੀ ਦਾ ਪਾਰਟ ਹੈ, ਤੁਸੀਂ ਆਪਣੇ ਵੱਲੋਂ ਸਾਰਾ ਕੁਝ ਡਨ ਕੀਤਾ ਹੈ, ਤਾਂ ਕਰਕੇ ਅੱਜ ਤੁਹਾਡੀ ਫਾਈਲ ਐਮਬੈਸੀ ਦੇ ਵਿੱਚ ਹੈ, ਐਮਬੈਸੀ ਦੇ ਵਿੱਚ ਹੈਗੀ ਹੈ। ਸੋ ਆਫ ਕੋਰਸ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ। ਜਦੋਂ ਵੀ ਕੋਈ ਰੂਲ ਇੰਪਲੀਮੈਂਟ ਹੁੰਦਾ ਹੈ, ਉਹ ਟਾਈਮ ਲੈਂਦਾ ਹੀ ਲੈਂਦਾ ਹੈ। ਸੋ it's basic process ਜਿਹਦੇ ਲਈ ਤੁਸੀਂ ਵੇਟ ਆਰਾਮ ਨਾਲ ਕਰ ਸਕਦੇ ਹੋ।
ਸਾਨੂੰ ਕਾਲਸ ਆਉਣੀਆਂ ਸਟਾਰਟ ਹੋ ਗਈਆਂ, ਪਰ ਅਸੀਂ ਕੁਛ ਹੀ ਸਮੇਂ ਬਾਅਦ ਕਾਲਸ ਲੈਂਦੇ ਹਾਂ। ਤੁਸੀਂ ਸ਼ੋਅ ਤੋਂ ਬਾਅਦ ਵੀ ਕਾਲ ਕਰ ਸਕਦੇ ਹੋ। ਕੀਰਤੀ ਮੈਮ ਨੂੰ ਮਿਲਣਾ ਚਾਹੁੰਦੇ ਹੋ, ਸਨ ਇਮੀਗ੍ਰੇਸ਼ਨ ਸੈਕਟਰ 9D Chandigarh ਦੇ ਵਿੱਚ ਪਹੁੰਚ ਕੇ, ਜਿਹੜਾ ਪ੍ਰੋਪਰ ਐਡਰੈਸ ਹੈ ਸਕਰੀਨ ਦੇ ਉੱਤੇ ਫਲੈਸ਼ ਵੀ ਹੋ ਰਿਹਾ, ਉੱਥੇ ਪਹੁੰਚ ਕੇ ਇਹਨਾਂ ਦੀ ਟੀਮ ਨੂੰ ਮਿਲ ਸਕਦੇ ਹੋ, ਇਹਨਾਂ ਨੂੰ ਮਿਲ ਸਕਦੇ ਹੋ, ਜਾਣਕਾਰੀ ਹਾਸਲ ਕਰ ਸਕਦੇ ਹੋ। ਤੁਸੀਂ ਹੋਰ ਅਦਰ ਕੰਟਰੀ ਦਾ ਵੀ ਪਲਾਨ ਕਰ ਰਹੇ ਹੋ, ਉਸ ਲਈ ਵੀ ਤੁਸੀਂ ਕਾਲ ਕਰ ਸਕਦੇ ਹੋ। ਪਰ ਆਪਾਂ ਗੱਲ ਕਰ ਰਹੇ ਹਾਂ australia ਦੀ, ਕਿਉਂਕਿ australia ਬਹੁਤ ਸਾਰੇ ਸਟੂਡੈਂਟ ਜਾਣਾ ਚਾਹੁੰਦੇ ਆ। ਈਵਨ ਕਿ ਬਹੁਤ ਸਾਰੇ ਕੰਸਲਟੈਂਟ ਨੇ ਜਿਹੜੇ australia ਦੀ ਗੱਲ ਕਰਨੀ ਬੰਦ ਕਰ ਚੁੱਕੇ ਆ ਵੀ ਨਹੀਂ ਯਾਰ, australia ਤੇ ਨਹੀਂ ਬੋਲਣਾ, ਕਿਉਂਕਿ ਬਹੁਤ ਲੰਬਾ ਸਮਾਂ ਲੱਗ ਰਿਹਾ, ਸਟੂਡੈਂਟ ਦੇ ਰਿਜ਼ਲਟ ਦੀ ਵੇਟ ਕਰਨੀ ਪੈ ਰਹੀ ਹੈ, ਉਹਨਾਂ ਨੂੰ ਐਡਮਿਸ਼ਨਸ ਨਹੀਂ ਮਿਲ ਰਹੀਆਂ, ਹਨਾ। ਸਨ ਇਮੀਗ੍ਰੇਸ਼ਨ ਸਰਵਿਸਿਜ਼ ਕੋਲ ਕਿਸ ਤਰ੍ਹਾਂ ਦੇ ਕਾਲਜਸ ਔਰ ਯੂਨੀਵਰਸਿਟੀਜ਼ ਹੈਗੀਆਂ ਨੇ ਕਿ ਸਟੂਡੈਂਟ ਨੂੰ ਜਲਦੀ ਜਿਹੜਾ ਐਡਮਿਸ਼ਨਸ, ਆਫਰ ਲੈਟਰਸ, ਇਹ ਸਾਰਾ ਕੁਝ ਮਿਲ ਜਾਏਗਾ ਇੱਥੇ?
ਬਿਲਕੁਲ, ਜੇ ਅਸੀਂ ਪ੍ਰੋਸੈਸ ਦੀ ਗੱਲ ਕਰਦੇ ਹਾਂ, ਮੈਂ ਇੱਥੇ ਇਹ ਮੰਨਦੀ ਹਾਂ ਕਿ ਤੁਸੀਂ ਭਾਵੇਂ ਕਿਤੋਂ ਵੀ ਅਪਲਾਈ ਕਰ ਰਹੇ ਹੋ, ਐਕੂਰੇਟ ਇਨਫੋਰਮੇਸ਼ਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੇ ਤੁਸੀਂ ਭਾਲਦੇ ਹੋ ਕਿ ਤੁਹਾਡਾ ਬਾਹਰ ਜਾਣ ਦਾ ਜਿਹੜਾ ਸੁਪਨਾ ਉਹ ਪੂਰਾ ਹੋ ਸਕੇ। ਫੋਰ ਐਗਜ਼ਾਮਪਲ, ਅਸੀਂ ਆਫਰ ਲੈਟਰ ਦੀ ਗੱਲ ਕਰਦੇ ਹਾਂ, ਸਾਡੇ ਕੋਲ ਬਹੁਤ ਬੱਚੇ ਆਉਂਦੇ ਜਿਹੜੇ ਕਹਿੰਦੇ ਕਿ ਅਸੀਂ ਫਲਾਣੇ ਏਜੰਟ ਨੂੰ ਇੰਨੇ ਟਾਈਮ ਤੋਂ ਫਾਈਲ ਦਿੱਤੀ ਹੋਈ ਸੀਗੀ, ਸਾਡਾ ਆਫਰ ਲੈਟਰ ਤੱਕ ਨਹੀਂ ਆਇਆ। ਕਿਉਂਕਿ ਇੱਥੇ ਜਦੋਂ ਵੀ ਅਸੀਂ australia ਦੀ ਗੱਲ ਕਰਦੇ ਹਾਂ, ਤੁਹਾਡੇ ਕਾਲਜਸ, ਯੂਨੀਵਰਸਿਟੀਜ਼ ਦੇ ਨਾਲ ਟਾਈ ਅਪ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਦੋਂ ਆਪਣਾ ਟਾਈ ਅਪ ਹੁੰਦਾ ਹੈ ਤਾਂ ਡੈਫੀਨੇਟਲੀ ਅਸੀਂ ਕਿਤੇ ਨਾ ਕਿਤੇ ਬੱਚਾ ਜੇ ਐਲੀਜੀਬਲ ਹੈਗਾ, ਬਹੁਤ ਆਰਾਮ ਨਾਲ ਉਹਦੇ ਬਹੁਤ ਸਾਰੇ ਆਪਸ਼ਨਸ ਵੇਖ ਕੇ ਉਹਦੀ ਆਫਰ ਲੈਟਰ ਸਿਕਿਉਰ ਕਰ ਸਕਦੇ ਹਾਂ। ਸੋ australia ਦਾ ਪ੍ਰੋਸੈਸ ਥੋੜ੍ਹਾ ਜਿਹਾ ਲੈਂਦੀ ਹੈ, ਕਿਉਂਕਿ ਉਹ ਕਿਤੇ ਨਾ ਕਿਤੇ ਕੁਆਲਿਟੀ ਸਟੂਡੈਂਟ ਭਾਲਦਾ ਹੈ ਕਿ ਜਿਹੜਾ ਵੀ ਸਾਡੇ ਕੋਲ ਸਟੂਡੈਂਟ ਹੈ, ਉਹਦਾ ਮਕਸਦ ਜਿਹੜਾ ਉਹ ਪੜ੍ਹਨ ਦਾ ਹੀ ਹੋਣ। So of course offer letter ਤੋਂ ਲੈ ਕੇ GST process ਹੋ ਗਿਆ ਜਾਂ ਆਪਾਂ COE ਦੀ ਗੱਲ ਕਰਦੇ ਹਾਂ, ਉਹ ਚੀਜ਼ਾਂ ਇਸ ਕਰਕੇ ਟਾਈਮ ਲੈਂਦੀ ਹੈ, ਸਿਰਫ ਉਸੇ ਏਜੰਟ ਕੋਲ ਟਾਈਮ ਲੈਂਦੀ ਹੈ ਜਿਨ੍ਹਾਂ ਨੂੰ ਐਕੂਰੇਟ ਇਨਫੋਰਮੇਸ਼ਨ ਨਹੀਂ ਹੈਗੀ। ਕਿਉਂਕਿ ਜੇ ਆਪਾਂ ਕੋਈ ਸਟੂਡੈਂਟ ਇਨਰੋਲ ਕੀਤਾ ਹੈ, ਸਾਨੂੰ ਪਤਾ ਹੈ ਕਿ GT GST ਦੇ ਵਿੱਚ ਟਾਈਮ ਲੱਗਣਾ ਹੈ। ਸੋ ਆਫ ਕੋਰਸ ਆਪਾਂ ਆਫਰ ਲੈਟਰ ਆਉਣ ਤੋਂ ਪਹਿਲਾਂ ਹੀ ਉਸ ਬੰਦੇ ਨੂੰ ਉਸ ਅਕੋਰਡਿੰਗ ਤਿਆਰ ਕਰਕੇ ਉਹਦੀ ਡਾਕੂਮੈਂਟੇਸ਼ਨ ਤਿਆਰ ਕਰੂੰਗੇ, ਸੋ that ਕਿ ਕੱਲ੍ਹ GST GT ਦੇ ਵਿੱਚ ਉਹਨਾਂ ਦਾ ਟਾਈਮ ਨਾ ਲੱਗਣ, ਉਹਨਾਂ ਦੀ ਪਹਿਲਾਂ ਤੋਂ ਹੀ ਡਾਕੂਮੈਂਟੇਸ਼ਨ ਸਾਰੀ ਰੈਡੀ ਹੋਊਗੀ। So of course hardly 15 days ਦੇ ਵਿੱਚ ਜਾਂ 20 ਡੇਜ਼ ਦੇ ਵਿੱਚ ਤੁਹਾਡੀ GST clear ਹੋ ਸਕਦੀ ਹੈ। ਤੇ ਹੁਣ ਜਿਹੜੇ ਨਿਊ ਰੂਲਸ ਇੰਪਲੀਮੈਂਟ ਹੋਏ ਹੈ, GST ਦੀ ਆਪਾਂ ਗੱਲ ਕਰਦੇ ਹਾਂ, ਸੋ ਆਫ ਕੋਰਸ ਸਟੂਡੈਂਟ ਇਸ ਟਾਈਮ ਇੰਟਰਵਿਊ ਤੋਂ ਬਹੁਤ ਜ਼ਿਆਦਾ ਘਬਰਾਇਆ ਹੋਇਆ ਹੈ ਕਿ ਹੁਣ GST ਆ ਚੁੱਕਿਆ, ਇੰਟਰਵਿਊ ਆਊਗੀ, ਆਪਾਂ ਕਿਵੇਂ ਕਰਨੀ ਹੈ। ਸੋ ਅਗੇਨ ਬੱਚੇ ਨੇ ਕਦੇ ਇੰਟਰਵਿਊ ਦਿੱਤੀ ਨਹੀਂ ਹੈ, ਇਸ ਕਰਕੇ ਉਹ ਘਬਰਾਇਆ, ਜਦ ਕਿ ਉਹ ਜੇ ਇੰਟਰਵਿਊ ਆਣੀ ਵੀ ਹੈ, ਉਹਨਾਂ ਦੇ ਬੱਚੇ ਦੀ ਇਨਫੋਰਮੇਸ਼ਨ ਹੀ ਪੁੱਛੀ ਜਾਣਗੇ ਕਿ ਬੱਚੇ ਦਾ ਪਰਸਨਲ ਡੇਟਾ ਕੀ ਹੈਗਾ, ਪੇਰੈਂਟਸ ਕੀ ਕਰਦੇ, ਕੌਣ ਉਹਨੂੰ ਸਪੋਂਸਰ ਕਰ ਰਿਹਾ ਹੈ, ਫਾਈਨੈਂਸ਼ੀਅਲੀ ਉਹ ਆਪਣੇ ਆਪ ਨੂੰ ਕਿਵੇਂ ਅੱਗੇ ਸਪੋਂਸਰ ਕਰੂਗਾ, ਉਹਦਾ ਅੱਗੇ ਕਰੀਅਰ ਟਾਸਕ ਕੀ ਹੈਗਾ ਹੈ, ਉਹਨੇ ਸਟੱਡੀ ਕਿਹਦੇ ਵਿੱਚ ਲਿੱਤੀ ਹੈ, ਕੱਲ੍ਹ ਕੀ ਕਰੀਅਰ ਭਾਲਦਾ ਹੈ। ਸੋ ਆਫ ਕੋਰਸ ਜੇ ਬੱਚੇ ਨੂੰ ਆਪਣੇ ਕੇਸ ਦੇ ਬਾਰੇ ਪ੍ਰੋਪਰ ਨੌਲੇਜ ਹੋਊਗੀ, ਡੈਫੀਨੇਟਲੀ ਇੰਟਰਵਿਊ ਕਰੈਕ ਕਰਨਾ ਕੋਈ ਵੱਡੀ ਗੱਲ ਨਹੀਂ ਹੈਗੀ ਹੈ। ਬਟ ਅਗੇਨ ਜੇ ਤੁਸੀਂ ਅਪਲਾਈ ਕਰ ਰਹੇ ਹੋ ਰਾਈਟ ਕੰਸਲਟੈਂਟ ਤੋਂ, ਤੇ ਉਹ ਡੈਫੀਨੇਟਲੀ ਅਸੀਂ ਤੁਹਾਨੂੰ ਪ੍ਰਿਪੇਅਰ ਵੀ ਕਰੂੰਗੇ ਉਸ ਚੀਜ਼ ਲਈ, ਤੇ ਤੁਹਾਡਾ ਕੱਲ੍ਹ ਇੰਟਰਵਿਊ ਆਉਂਦਾ ਵੀ ਹੈ ਤਾਂ ਤੁਹਾਨੂੰ ਬਿਲਕੁਲ ਵੀ ਦਿੱਕਤ ਨਹੀਂ ਹੋਊਗੀ।
ਬਿਲਕੁਲ, ਇੰਟਰਵਿਊ ਤੋਂ ਨਾ ਘਬਰਾਓ ਔਰ ਨਾ ਹੀ ਇਸ ਚੀਜ਼ ਤੋਂ ਘਬਰਾਓ ਕਿ ਤੁਸੀਂ australia ਜਾਣਾ, ਤੁਹਾਨੂੰ ਰਿਫਿਊਜ਼ਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਜਾਂ ਤੁਹਾਨੂੰ ਐਡਮਿਸ਼ਨਸ ਨਹੀਂ ਮਿਲਣੀਆਂ ਜਾਂ GST ਨੂੰ ਲੈ ਕੇ ਬਹੁਤ ਲੰਬਾ ਸਮਾਂ ਲੱਗ ਜਾਣਾ, ਕਿਉਂਕਿ ਇੱਕ ਚੰਗਾ ਕੰਸਲਟੈਂਟ ਹੈ ਜੋ ਤੁਹਾਨੂੰ ਇਸ ਸਾਰੇ ਚੀਜ਼ ਦੇ ਵਿੱਚ ਹੈਲਪ ਕਰ ਸਕਦਾ ਹੈ। ਸਾਡਾ ਸ਼ੋਅ ਲੈ ਕੇ ਆਉਣ ਦਾ ਮਕਸਦ ਹੁੰਦਾ ਕਿ ਸਟੂਡੈਂਟ ਅਵੇਅਰ ਹੋਵੇ, ਸਟੂਡੈਂਟ ਨੂੰ ਜਾਣਕਾਰੀ ਹਾਸਲ ਹੋ ਸਕੇ ਔਰ ਤੁਸੀਂ ਸਹੀ ਤਰੀਕੇ ਦੇ ਨਾਲ ਵਿਦੇਸ਼ ਪਹੁੰਚ ਸਕੋ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਇਸ ਮੰਚ ਤੇ ਹਮੇਸ਼ਾ ਅਸੀਂ ਉਹਨਾਂ ਕੰਸਲਟੈਂਟ ਨੂੰ ਸੱਦਾ ਦਿੰਦੇ ਹਾਂ ਜੋ ਕਿ ਸਹੀ ਇਨਫੋਰਮੇਸ਼ਨ ਸਟੂਡੈਂਟ ਤੱਕ ਪਹੁੰਚਾ ਰਹੇ ਆ, ਔਰ ਤੁਸੀਂ ਵੀ ਜਿਵੇਂ ਸਨ ਇਮੀਗ੍ਰੇਸ਼ਨ ਸਰਵਿਸਿਜ਼ ਉਮੀਦ ਕਰਦੇ ਹਾਂ ਤੁਹਾਨੂੰ ਸਹੀ ਸਲਾਹ ਦਿੱਤੀ ਜਾਊਗੀ ਔਰ ਸਹੀ ਤਰੀਕੇ ਨਾਲ ਵਿਦੇਸ਼ ਭੇਜਣ ਦੇ ਵਿੱਚ ਤੁਹਾਡੀ ਹੈਲਪ ਕੀਤੀ ਜਾਊਗੀ। ਮੈਮ, ਜਿਵੇਂ ਹੁਣ ਤੁਸੀਂ ਕਿਹਾ ਕਿ ਪਹਿਲਾਂ GT ਸੀਗਾ ਹਨਾ, ਬਹੁਤ ਲੰਬਾ ਸਮਾਂ ਸਟੂਡੈਂਟ ਨੂੰ ਲੱਗਦਾ ਸੀਗਾ, ਹੁਣ ਹੋ ਗਿਆ GST, ਕਹਿੰਦੇ ਜੈਨੂਅਨ ਸਟੂਡੈਂਟ ਟੈਸਟ।
ਬਿਲਕੁਲ ਰਾਈਟ।
ਉਹ ਤਾਂ ਹਰੇਕ ਕੰਟਰੀ ਜੈਨੂਅਨ ਸਟੂਡੈਂਟ ਹੀ ਭਾਲਦੀ ਹੈ, ਪਰ australia ਕੋਲ ਐਡਾ ਖਾਸ ਕੀ ਹੈ ਕਿ ਸਟੂਡੈਂਟ ਨੂੰ ਐਡਮਿਸ਼ਨ ਦੇ ਵਿੱਚ ਪ੍ਰੋਬਲਮਸ ਆ ਰਹੀਆਂ ਜਾਂ ਉਹਨਾਂ ਦੀ ਇੰਟਰਵਿਊ? ਕਿਉਂਕਿ ਆਪਾਂ ਜੇ ਹੋਰ ਕੰਟਰੀ ਦੇਖਦੇ ਹਾਂ, ਕਈ ਵਾਰੀ ਇੰਟਰਵਿਊ ਨਹੀਂ ਹੁੰਦੇ, ਪਰ ਜਿਹੜੀ ਆਸਟ੍ਰੇਲੀਅਨ ਯੂਨੀਵਰਸਿਟੀ ਹੈ, ਉਹਨਾਂ ਵੱਲੋਂ ਵੀ ਇੰਟਰਵਿਊ ਲਿਆ ਜਾ ਰਿਹਾ। ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ, ਇਹ ਇੰਨੀ ਸਖਤੀ ਕਿਉਂ ਹੈ, ਮਤਲਬ ਕੀ ਕਾਰਨ ਹੈ ਇਸ ਦੇ?
ਬਿਲਕੁਲ ਸਰ, ਜੇ ਤੁਸੀਂ ਲਾਸਟ 2-3 ਸਾਲ ਦਾ ਰਿਕਾਰਡ ਦੇਖੋਗੇ australia ਦਾ, ਤਾਂ ਸਭ ਤੋਂ ਜ਼ਿਆਦਾ ਜਿਹੜੇ ਰੂਲ ਚੇਂਜ ਹੋਏ ਆ, australia ਨੇ ਹੀ ਕੀਤੇ ਆ। ਉਹਦਾ ਮੇਨ ਕਾਰਨ ਸਾਡੇ ਸਟੂਡੈਂਟਸ ਹੀ ਹੈਗੇ ਆ, ਕਿਉਂਕਿ ਨੋ ਡਾਊਟ ਜੇ ਆਪਾਂ ਹੋਰ ਕੰਟਰੀਜ਼ ਦੀ ਵੀ ਗੱਲ ਕਰਦੇ ਹਾਂ, ਉਹ ਵੀ ਜੈਨੂਇਨ ਸਟੂਡੈਂਟ ਹੀ ਭਾਲਦੇ ਕਿ ਜਿਹੜਾ ਵੀ ਸਟੂਡੈਂਟ ਇੱਥੇ ਆਉਣ, ਉਹ ਪੜ੍ਹਨ ਲਈ ਆਉਣ। ਬਟ australia ਨੇ ਇੰਨੀ ਜੇ ਸਟ੍ਰਿਕਟਨੈਸ ਕੀਤੀ, ਉਹ ਇਹਦੇ ਕਰਕੇ ਕੀਤੀ ਹੈ ਕਿਉਂਕਿ ਜਿਹੜਾ ਸਾਡਾ ਸਟੂਡੈਂਟ ਹੈਗਾ, ਉਹ ਐਟ the end, for example, ਕੋਈ ਸਟੂਡੈਂਟ ਹੈਗਾ ਜਿਹਦਾ 2 ਸਾਲ ਦਾ, 3 ਸਾਲ ਦਾ ਗੈਪ ਹੈਗਾ, ਉਹ ਐਕਚੁਅਲੀ ਪੜ੍ਹਦਾ ਨਹੀਂ ਹੈ, ਫੇਕ ਡਾਕੂਮੈਂਟ ਲਾ ਦਿੰਦਾ ਹੈ। ਕਈ ਵਾਰੀ ਬੱਚੇ ਦੇ ਡਿਗਰੀ ਵੀ ਫੇਕ ਹੁੰਦੀ ਹੈ। ਜਾਂ ਆਪਾਂ ਫੰਡਸ ਦੀ ਗੱਲ ਕਰਦੇ ਹਾਂ, ਬੱਚੇ ਨੂੰ ਨੌਲੇਜ ਹੀ ਨਹੀਂ ਹੈ ਕਿ ਕਿਸ ਤਰ੍ਹਾਂ ਦੀ ਫੰਡਿੰਗ australia ਨੂੰ ਰਿਕੁਆਇਰਮੈਂਟ ਹੈਗੀ ਹੈ, ਉਹ ਵੀ ਬੱਚਾ ਜਿਹੜਾ ਫੇਕ ਪ੍ਰੋਵਾਈਡ ਕਰ ਦਿੰਦਾ ਹੈ, ਉਹਨਾਂ ਦੇ ਡਾਕੂਮੈਂਟਸ ਕੰਪਲੀਟ ਨਹੀਂ ਹੁੰਦੇ। ਸੋ ਇਹਨਾਂ ਸਾਰੇ ਚੀਜ਼ਾਂ ਨੂੰ ਵੇਖ ਕੇ ਹੀ australia ਨੇ ਡਿਸੀਜਨ ਲਿੱਤਾ ਹੈ ਕਿ ਉਹਨਾਂ ਨੇ GT ਤੋਂ GST ਦਾ ਰੂਲ ਕਰ ਦਿੱਤਾ ਹੈ, ਸੋ that ਕਿ ਕੱਲ੍ਹ ਉਹਨਾਂ ਕੋਲ ਜੋ ਵੀ ਕੋਈ ਸਟੂਡੈਂਟ ਆ ਰਿਹਾ, ਫੋਰ ਐਗਜ਼ਾਮਪਲ ਉਹਨਾਂ ਦਾ ਗੈਪ ਹੈ, ਇੱਕ ਹੀ ਪਾਸ ਆਊਟ ਸਟੂਡੈਂਟ ਹੈਗਾ, 22 ਪਾਸ ਆਊਟ ਸਟੂਡੈਂਟ ਹੈਗਾ, ਬਟ ਜੇ ਉਹਨਾਂ ਦਾ ਗੈਪ ਹੈਗਾ, ਉਹਨਾਂ ਕੋਲ ਜਸਟੀਫਿਕੇਸ਼ਨ ਹੋਣੀ ਚਾਹੀਦੀ ਹੈ। ਬੱਚੇ ਨੇ ਜੇ ਕੋਈ ਗਵਰਨਮੈਂਟ ਐਗਜ਼ਾਮ ਦੀ ਪ੍ਰੀਪਰੇਸ਼ਨ ਕੀਤੀ ਹੈ, ਉਹਨਾਂ ਕੋਲ ਉਹਦੇ ਪ੍ਰੂਫ ਹੋਏ ਹੋਣ, ਨਾਲੇ ਜੇ IELTS PTE ਬਾਰ-ਬਾਰ ਕੀਤੀ ਹੈ, ਉਹਦਾ ਕੋਈ ਉਹਨਾਂ ਕੋਲ ਪ੍ਰੂਫ ਹੋਣ। ਸੋ ਬੇਸਿਕਲੀ australia ਦਾ ਕਹਿਣ ਦਾ ਭਾਵ ਇਹ ਹੈ ਕਿ ਬੱਚੇ ਕੋਲ ਕੋਈ ਵੀ ਚੀਜ਼ ਹੈਗੀ ਹੈ, ਉਹਦਾ ਜੇ ਜੈਨੂਇਨ ਪ੍ਰੂਫ ਉਹਨਾਂ ਕੋਲ ਹੈਗਾ ਤੇ ਉਹ ਬੱਚਾ ਜੈਨੂਇਨ ਸਟੂਡੈਂਟ ਵਿੱਚ ਕੰਸੀਡਰ ਹੁੰਦਾ ਹੈ। ਬੱਚਿਆਂ ਦੀ ਸਪਾਂਸਰ ਦੀ ਗੱਲ ਕਰਦੇ ਹਾਂ, ਮੇਨਲੀ ਸਾਡੇ ਸਪਾਂਸਰ ਜਿਹੜੇ ਹੁੰਦੇ ਉਹ ਪੇਰੈਂਟਸ ਹੀ ਹੁੰਦੇ, ਕਿਉਂਕਿ ਆਫ ਕੋਰਸ ਜੇ ਸਾਡੇ ਫੈਮਿਲੀ 'ਚ ਜਿਹੜੇ ਕਮਾ ਰਹੇ ਉਹ ਪੇਰੈਂਟਸ ਨੇ, ਉਹੀ ਬੱਚੇ ਨੂੰ ਸਪਾਂਸਰ ਕਰ ਸਕਦੇ ਆ। ਬਟ ਤੁਹਾਡੇ ਸਾਲ ਦੀ ਫੀਸ ਕਿਤੇ ਨਾ ਕਿਤੇ 15 ਤੋਂ 20 ਲੱਖ ਰੁਪਏ ਹੈਗਾ, ਪੇਰੈਂਟਸ ਦੀ ਇਨਕਮ 4 ਲੱਖ ਦੀ ਹੈ, ਕੀ ਉਹ ਜਸਟੀਫਾਈ ਕਰਦਾ ਹੈ? ਬਿਲਕੁਲ ਵੀ ਨਹੀਂ, ਕਿਉਂਕਿ ਕਿਵੇਂ ਤੁਸੀਂ ਇੱਕ ਸਾਲ ਦਾ ਜਿਹੜਾ ਪੈਸਾ ਕਮਾਇਆ, 5 ਸਾਲ 5 ਗੁਣਾ ਇਨਕਮ ਤੁਸੀਂ 5 ਗੁਣਾ ਫੀਸ ਕਿਵੇਂ ਭਰ ਸਕਦੇ ਹੋ? ਸੋ ਇਹ ਚੀਜ਼ਾਂ ਤੁਹਾਨੂੰ ਪ੍ਰੋਪਰਲੀ ਰੈਲੇਵੈਂਟ ਜਸਟੀਫਾਈ ਕਰਨੀ ਹੈ ਕਿ ਮੇਰੀ ਇਨਕਮ ਜੇ ਇੰਨੀ ਹੈਗੀ ਹੈ, ਮੈਂ ਆਪਣੇ ਬੱਚੇ ਨੂੰ ਕਿਵੇਂ ਸਪਾਂਸਰ ਕਰਨਾ ਹੈ।
ਬਿਲਕੁਲ ਮੈਮ, ਸਾਡੇ ਨਾਲ ਇੱਕ ਕਾਲਰ ਨੇ, ਲਗਾਤਾਰ ਸਾਨੂੰ ਕਾਲਸ ਆ ਰਹੀਆਂ ਨੇ, ਤੁਹਾਨੂੰ ਬੈਕ ਕਾਲ ਆਊਗੀ, ਤੁਸੀਂ ਘਬਰਾਉਣ ਦੀ ਲੋੜ ਨਹੀਂ, ਕੋਈ ਵੀ ਤੁਹਾਡੀ ਜਾਣਕਾਰੀ ਹੈ ਤੁਸੀਂ ਲੈ ਸਕਦੇ ਹੋ, ਬੈਕ ਕਾਲ ਤੁਹਾਨੂੰ ਸਨ ਇਮੀਗ੍ਰੇਸ਼ਨ ਵੱਲੋਂ ਕੀਤੀ ਜਾਊਗੀ। ਸਾਡੇ ਨਾਲ ਕਾਲਰ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ? ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਰ, ਕੌਣ ਬੋਲ ਰਹੇ ਹੋ ਜੀ?
ਸਤਿ ਸ਼੍ਰੀ ਅਕਾਲ ਸਰ, ਮੈਂ ਹਰਮਨ ਗੱਲ ਕਰ ਰਿਹਾ ਜੀ।
ਹਾਂਜੀ ਹਰਮਨ ਜੀ, ਕਿੱਥੋਂ ਬੋਲ ਰਹੇ ਹੋ, ਕੀ ਪ੍ਰੋਫਾਈਲ ਹੈ ਤੁਹਾਡੀ?
ਹਰਮਨ ਸਰ, ਮੈਂ ਲੁਧਿਆਣੇ ਤੋਂ ਗੱਲ ਕਰ ਰਿਹਾ ਜੀ।
ਹਾਂਜੀ।
ਮੈਂ ਨਾ ਪਲੱਸ 2 ਕੀਤੀ ਹੈ 2023 ਦੇ ਵਿੱਚ CBSE board ਤੋਂ, ਤੇ ਮੈਂ ਸਰ australia ਬਾਰੇ ਪੁੱਛਣਾ ਸੀ ਜੀ।
IELTS PTE ਕੀਤਾ ਹੋਇਆ ਜੀ ਤੁਸੀਂ?
ਸਰ IELTS PTE ਕੀਤੀ ਸੀ 65 ਨੋ ਲੈਸ ਦੈਨ 60 ਦੀ। ਸਰ ਮੈਂ ਨਾ ਯੂਨੀਵਰਸਿਟੀ 'ਚ ਨਾ ਆਪਣੀ ਆਫਰ ਲੈਟਰ ਅਪਲਾਈ ਕੀਤਾ ਸੀ, ਆਫਰ ਆ ਗਿਆ ਸੀ, ਪਰ 4 ਮਹੀਨੇ ਹੋ ਗਿਆ ਸਰ, ਕੁਝ ਅੱਗੇ ਪਤਾ ਨਹੀਂ ਚੱਲ ਰਿਹਾ ਜੀ ਉਹ GT ਦਾ ਕੀ ਹੈਗਾ ਕੀ ਨਹੀਂ ਸਰ।
ਓਕੇ, ਤੁਸੀਂ ਪਲੀਜ਼ ਆਪਣੀ ਪਰਸੈਂਟੇਜ ਦੱਸ ਸਕਦੇ ਹੋ ਪਲੱਸ 2 ਦੇ ਵਿੱਚ ਕਿੰਨੀ ਹੈ?
ਮੈਮ, ਮੇਰੀ ਪਲੱਸ 2 ਚ ਪਰਸੈਂਟੇਜ 82 ਆ ਮੈਮ।
ਓਕੇ, ਤੇ ਕਿਹੜੇ ਯੂਨੀਵਰਸਿਟੀ ਤੋਂ ਤੁਹਾਡਾ ਆਫਰ ਲੈਟਰ ਆ ਚੁੱਕਿਆ ਹੈ?
ਮੈਮ, ਆਫਰ ਤਾਂ ਮੇਰੇ ਤਿੰਨ ਯੂਨੀਵਰਸਿਟੀ ਤੋਂ ਆ ਗਏ ਸੀ ਮੈਮ। ਡੈਕਨ ਤੋਂ ਆਇਆ ਸੀ, ਇੱਕ ਲੈਟਰੋਬ ਤੋਂ ਆਇਆ ਸੀ, ਇੱਕ ਮੈਮ ANU ਚੋਂ ਆਇਆ ਸੀ, ਇੱਕ ਹੋਰ ਸੀ ਮੈਮ, ਹਾਂਜੀ।
ਠੀਕ ਹੈ, ਤੇ ਤੁਸੀਂ ਆਪਣਾ ਜੀਟੀ ਦਾ ਪ੍ਰੋਸੈਸ ਸ਼ੁਰੂ ਕਰ ਦਿੱਤਾ ਉੱਥੇ?
ਹਾਂਜੀ ਮੈਮ, ਘੱਟੋ ਘੱਟ 3 ਮਹੀਨੇ ਹੋ ਗਏ ਆ, ਹਰ ਵਾਰ ਨਵਾਂ ਪੇਪਰ ਮੰਗ ਲੈਂਦੇ ਆ ਮੈਮ। ਪਰ ਹਜੇ ਤੱਕ ਕੁਝ ਸਮਝ ਨਹੀਂ ਲੱਗ ਰਿਹਾ ਕੁਝ ਵੀ।
ਠੀਕ ਹੈ, ਤੇ ਕਿਹੜੇ ਇਨਟੇਕ ਲਈ ਤੁਸੀਂ ਅਪਲਾਈ ਕੀਤਾ ਹੈ?
ਮੈਮ, ਪਹਿਲੇ ਤਾਂ ਮੈਂ ਜਨਵਰੀ ਲਈ ਅਪਲਾਈ ਕੀਤਾ ਸੀ, ਤੁਸੀਂ ਦੇਖ ਲਓ ਹੁਣ ਅਪ੍ਰੈਲ ਚੱਲ ਰਿਹਾ ਮੈਮ, ਫਿਰ ਵੀ ਅਜੇ ਇਨਟੇਕ ਦਾ ਕੁਝ ਨਹੀਂ ਪਤਾ ਚੱਲ ਰਿਹਾ। ਜਿਹੜਾ ਆਫਰ ਆਇਆ ਸੀ ਉਹ ਜਨਵਰੀ ਫਰਵਰੀ ਲਈ ਆਇਆ ਸੀ।
ਓਕੇ, ਸੋ ਬੇਸਿਕਲੀ ਤੁਹਾਡੀ ਆਫਰ ਲੈਟਰ ਆ ਚੁੱਕੀ ਹੈ, ਬਟ ਜੀਟੀ ਦੇ ਤੁਸੀਂ ਡਾਕੂਮੈਂਟਸ ਵੀ ਸਬਮਿਟ ਕਰਵਾ ਚੁੱਕੇ, ਲੇਕਿਨ ਅੱਗੇ ਕੁਝ ਪਤਾ ਨਹੀਂ ਲੱਗ ਪਾ ਰਿਹਾ ਕਿ ਕੀ ਪ੍ਰੋਸੈਸ ਚੱਲ ਰਿਹਾ ਹੈ।
ਜੀ ਬਿਲਕੁਲ ਮੈਮ, ਨਵੰਬਰ ਚ ਅਪਲਾਈ ਕਰਵਾਇਆ ਸੀ, ਆਫਰ ਲੈਟਰ ਆ ਗਿਆ ਸੀ ਜਨਵਰੀ ਇਨਟੇਕ ਦਾ, ਅੱਗੇ ਕੁਝ ਨਹੀਂ ਸਮਝ ਚੱਲ ਰਿਹਾ। ਹੁਣ ਕਦੀ ਜੁਲਾਈ ਕਹਿ ਰਹੇ ਆ, ਕਦੀ ਕੁਝ, ਪਰ ਕੋਈ ਸਮਝ ਨਹੀਂ ਚੱਲ ਰਿਹਾ ਮੈਮ।
ਬਾਰ-ਬਾਰ ਡਾਕੂਮੈਂਟਸ ਦੀ ਰਿਕੁਐਸਟ ਆ ਰਹੀ ਹੈ ਤੁਹਾਨੂੰ?
ਮੈਮ, ਏਜੰਟ ਮੰਗ ਰਿਹਾ ਜੀ, ਸਾਡੀ ਕੋਈ ਆਈਡੀ ਵਗੈਰਾ ਰਜਿਸਟਰ ਨਹੀਂ ਕਰਾਈ ਉਹਨੇ। ਏਜੰਟ ਮੰਗੀ ਜਾ ਰਿਹਾ ਜੀ।
ਯੂਨੀਵਰਸਿਟੀ ਤੋਂ ਤੁਹਾਡਾ ਕੋਈ ਡਾਇਰੈਕਟ ਕੰਟੈਕਟ ਨਹੀਂ ਹੈਗਾ ਇਹਦੇ ਵਿੱਚ?
ਨਹੀਂ ਮੈਮ, ਨਹੀਂ ਮੈਮ, ਨਹੀਂ।
ਓਕੇ, ਠੀਕ ਹੈ।
ਏਜੰਟ ਕਹਿੰਦਾ ਮੈਮ।
ਠੀਕ ਹੈ ਜੀ, ਤੁਸੀਂ ਆਪਣਾ ਜਵਾਬ ਸੁਣ ਸਕਦੇ ਹੋ ਜੀ। ਹਾਂਜੀ।
ਸੋ ਹਜੇ ਬੱਚੇ ਦੀ ਕਾਲ ਆਈ ਹੈ, ਉਹਦੇ 2-3 ਯੂਨੀਵਰਸਿਟੀਜ਼ ਤੋਂ ਆਫਰ ਲੈਟਰ ਆ ਚੁੱਕੀ ਹੈ ਤੇ ਪ੍ਰੋਫਾਈਲ ਆਪਾਂ ਪੁੱਛੀਏ, ਬਹੁਤ ਅੱਛੀ ਪ੍ਰੋਫਾਈਲ ਹੈ ਬੱਚੇ ਦੀ, ਪਰਸੈਂਟੇਜ ਵੀ ਵਧੀਆ ਹੈ, ਪੀਟੀਈ ਸਕੋਰ ਵੀ ਵਧੀਆ ਹੈ, ਲੇਕਿਨ ਜੀਟੀ ਦਾ ਅੱਗੇ ਕੋਈ ਰਿਸਪੌਂਸ ਨਹੀਂ ਆ ਰਿਹਾ ਹੈ। ਏਜੰਟ ਤੋਂ ਬਾਰ-ਬਾਰ ਰਿਕੁਐਸਟ ਆ ਰਹੀ ਹੈ ਡਾਕੂਮੈਂਟੇਸ਼ਨ ਦੀ। ਪਹਿਲਾਂ ਇੱਥੇ ਜਿਹੜੀ ਮੈਨੂੰ ਚੀਜ਼ ਲੱਗਦੀ ਹੈ ਕਿ ਜਦੋਂ ਬਾਰ-ਬਾਰ ਕੋਈ ਡਾਕੂਮੈਂਟੇਸ਼ਨ ਮੰਗੀ ਜਾਂਦੀ ਹੈ, it means ਕਿ ਪਹਿਲੀ ਵਾਰੀ ਆਪਾਂ ਬੱਚੇ ਦੇ ਸਾਰੇ ਡਾਕੂਮੈਂਟਸ ਵੇਖ ਕੇ ਉਹਨੂੰ ਇੱਕੋ ਵਾਰ ਸੌਰਟ ਕਰਕੇ ਅੱਗੇ ਯੂਨੀਵਰਸਿਟੀ ਤੱਕ ਨਹੀਂ ਪਹੁੰਚਾਇਆ। ਕਿਉਂਕਿ ਜੇ ਆਪਾਂ ਬੱਚੇ ਦੀ ਪ੍ਰੋਫਾਈਲ ਪੂਰੀ ਚੈੱਕ ਕੀਤੀ ਹੈ, ਉਹਦੀ ਡਾਕੂਮੈਂਟੇਸ਼ਨ ਚੈੱਕ ਕੀਤੀ ਕਿ ਕੀ ਸਾਨੂੰ ਚਾਹੀਦਾ ਹੈ, ਤੇ ਬੱਚੇ ਨੂੰ ਇੱਕੋ ਵਾਰੀ ਆਪਾਂ ਡਾਕੂਮੈਂਟੇਸ਼ਨ ਲੈ ਕੇ ਯੂਨੀਵਰਸਿਟੀ ਨੂੰ ਤਾਂ ਹੀ ਭੇਜੂਗੇ ਜਦੋਂ ਬੱਚੇ ਦੀ ਜਿਹੜੀ ਰਿਕੁਆਇਰਮੈਂਟਸ ਹੈ ਉਹ ਕੰਪਲੀਟ ਨੇ, ਤਾਂ ਕਿ ਯੂਨੀਵਰਸਿਟੀ ਵੱਲੋਂ ਵੀ ਸਾਨੂੰ ਬਾਰ-ਬਾਰ ਰਿਕੁਐਸਟ ਨਾ ਆਉਣ ਤੇ ਸਾਡਾ ਟਾਈਮ ਵੇਸਟ ਨਾ ਹੋਣ। ਦੂਜੀ ਗੱਲ ਇੱਥੇ ਆਉਂਦੀ ਹੈ, ਕਈ ਵਾਰੀ ਜਦੋਂ ਆਪਾਂ ਯੂਨੀਵਰਸਿਟੀ ਨੂੰ ਡਾਕੂਮੈਂਟਸ ਫਾਰਵਰਡ ਕਰਦੇ ਨੇ, ਫਿਰ ਵੀ ਜੇ ਉਹਨਾਂ ਦੀ ਰਿਕੁਐਸਟ ਆ ਰਹੀ ਹੈ ਤੇ ਉਹਦਾ ਰੀਜ਼ਨ ਆਹੀ ਹੈ ਕਿ ਅਸੀਂ ਰਿਕੁਆਇਰਮੈਂਟਸ ਪੜ੍ਹੀ ਹੀ ਨਹੀਂ ਹੈਗੀ ਹੈ। ਕੁਝ ਯੂਨੀਵਰਸਿਟੀ ਨੇ, ਜਿਵੇਂ ਉਹਨਾਂ ਨੇ ਕਿਹਾ ਕਿ ਲਾਟਰੋਬ ਯੂਨੀਵਰਸਿਟੀ ਵਿੱਚ ਅਪਲਾਈ ਕੀਤਾ ਸੀਗਾ, ਬਿਲਕੁਲ ਲਾਟਰੋਬ ਯੂਨੀਵਰਸਿਟੀਜ਼ ਬਹੁਤ ਵਾਰੀ ਡਾਕੂਮੈਂਟਸ ਮੰਗਦੀ ਹੈ ਤੇ ਸਾਨੂੰ ਕਿਤੇ ਨਾ ਕਿਤੇ ਜਦੋਂ ਅਸੀਂ GST ਦਾ ਪ੍ਰੋਸੈਸ ਕਰ ਰਹੇ ਹਾਂ, ਉੱਥੇ ਸਾਨੂੰ ਪੇਸ਼ੈਂਸ ਵੀ ਰੱਖਣੇ ਪੈਣੇ। ਉਹਦਾ ਰੀਜ਼ਨ ਆਹੀ ਹੈ ਕਿਉਂਕਿ ਸਾਡਾ ਇਨਟੇਕ ਜੇ ਆਪਾਂ ਗੱਲ ਕਰੀਏ, ਜਨਵਰੀ 'ਚ ਬੱਚੇ ਦਾ ਆਫਰ ਆਇਆ, I am ਸ਼ੋਰ ਉਹ April intake ਲਈ ਆਇਆ ਹੋਣਾ, ਬਟ ਜਦੋਂ ਵੀ ਯੂਨੀਵਰਸਿਟੀ ਦੀ ਰਿਕੁਆਇਰਮੈਂਟਸ ਕੰਪਲੀਟ ਨਹੀਂ ਹੁੰਦੀ, ਉਹ ਤਦੋਂ ਤੱਕ ਤੁਹਾਡੀ GST clear ਨਹੀਂ ਕਰ ਸਕਦੇ। ਸੋ ਮੇਕ ਸ਼ੋਰ ਤੁਸੀਂ ਵਨ ਟਾਈਮ ਆਪਣੀ ਸਾਰੀ ਡਾਕੂਮੈਂਟੇਸ਼ਨ ਪ੍ਰੋਵਾਈਡ ਕਰੋ।
ਅਗੇਨ ਏਜੰਟ ਤੁਹਾਨੂੰ ਬਾਰ-ਬਾਰ ਕਾਲ ਕਰ ਰਿਹਾ ਹੈ, ਤੋ ਡੈਫੀਨਿਟਲੀ ਇੱਥੇ ਰਿਕੁਆਇਰਮੈਂਟਸ ਦੀ ਪ੍ਰੋਬਲਮ ਹੈ। ਵਨ ਟਾਈਮ ਤੁਹਾਡੀ ਰਿਕੁਆਇਰਮੈਂਟ ਜੇ ਕੰਪਲੀਟ ਹੋਈ ਹੋਣੀ ਜਾਂ ਤੁਹਾਨੂੰ ਗਾਈਡੈਂਸ ਵਧੀਆ ਮਿਲੀ ਹੋਣੀ, ਸੋ ਬਾਰ-ਬਾਰ ਰਿਕੁਐਸਟ ਨਹੀਂ ਆਊਗੀ। ਇੱਕੋ ਵਾਰੀ ਤੁਸੀਂ ਵਧੀਆ ਡਾਕੂਮੈਂਟੇਸ਼ਨ ਜੇ ਫਾਰਵਰਡ ਕੀਤੀ ਹੈ ਤਾਂ ਤੁਹਾਨੂੰ ਬਾਰ-ਬਾਰ ਇਹ ਪ੍ਰੋਬਲਮ ਨਹੀਂ ਫੇਸ ਕਰਨੀ ਪੈਣੀ ਤੇ ਤੁਹਾਡਾ ਇਨਟੇਕ ਵੀ ਡੈਫਰ ਨਹੀਂ ਹੋਣਾ। ਤੇ ਇੱਥੇ ਮੈਂ ਇੱਕ ਹੋਰ ਚੀਜ਼ ਵੇਖੀ ਹੈ ਜਿਹੜੀ ਸਟੂਡੈਂਟ ਵੱਲੋਂ ਵੀ ਕਿਤੇ ਨਾ ਕਿਤੇ ਲੈਕ ਹੁੰਦੀ ਹੈ ਕਿ ਅਸੀਂ ਪੇਸ਼ੈਂਸ ਨਹੀਂ ਰੱਖਦੇ। ਸਾਡਾ ਅੱਜ ਆਫਰ ਲੈਟਰ ਆਇਆ, ਸਾਨੂੰ ਹੁੰਦਾ ਹੈ ਕਿ 10 ਦਿਨ ਦੇ ਅੰਦਰ ਅੰਦਰ ਸਾਡੀ GST clear ਹੋ ਜੇ, ਜਦੋਂ ਕਿ ਅਸੀਂ ਡਾਕੂਮੈਂਟ ਪ੍ਰਿਪੇਅਰ ਵੀ ਨਹੀਂ ਕਰੇ ਹੁੰਦੇ। ਸੋ ਮੇਕ ਸ਼ੋਰ ਤੁਸੀਂ ਜਿਸ ਦਿਨ ਵੀ ਆਫਰ ਲੈਟਰ ਅਪਲਾਈ ਕਰਦੇ ਹੋ, ਯੂਨੀਵਰਸਿਟੀ ਦੀ ਆਪਾਂ ਗੱਲ ਕਰਦੇ ਤਾਂ 20 ਤੋਂ 25 ਦਿਨ ਤਾਂ ਯੂਨੀਵਰਸਿਟੀ ਆਫਰ ਲੈਟਰ ਦੇਣ ਨੂੰ ਲਾ ਲੈਂਦੀ ਹੈ। ਸੋ ਮੇਕ ਸ਼ੋਰ ਜਿੰਨਾ ਟਾਈਮ ਤੁਹਾਡੇ ਕੋਲ ਪਹਿਲਾਂ ਬਚਿਆ ਹੋਇਆ, ਤੁਸੀਂ ਉਹਦੇ ਵਿੱਚ ਹੀ ਆਪਣੀ ਸਾਰੀ ਡਾਕੂਮੈਂਟੇਸ਼ਨ ਰੈਡੀ ਕਰੋ, ਸੋ that ਜਦੋਂ ਹੀ ਤੁਹਾਡਾ ਆਫਰ ਲੈਟਰ ਆ ਜਾਂਦਾ ਹੈ, ਨਾਲ ਦੇ ਨਾਲ ਤੁਸੀਂ ਆਪਣੀ GT GST forward ਕਰੋ, ਸੋ that ਤੁਹਾਡਾ ਅੱਗੇ ਦਾ ਟਾਈਮ ਬਿਲਕੁਲ ਵੀ ਵੇਸਟ ਨਾ ਹੋਣ। ਤੇ ਇਸ ਦੇ ਨਾਲ ਬੱਚਿਆਂ ਨੂੰ ਮੈਂ ਇੱਕ ਹੋਰ ਚੀਜ਼ ਸੁਜੈਸਟ ਕਰਾਂਗੀ, ਜੇ ਤੁਸੀਂ ਤਿੰਨ ਯੂਨੀਵਰਸਿਟੀਜ਼ ਤੋਂ ਆਫਰ ਲੈਟਰ ਲਿੱਤੀ ਹੋਈ ਹੈ ਤਾਂ ਬੱਚਾ ਕੀ ਕਰਦਾ, ਇੱਕ ਵਿੱਚ ਹੀ ਆਪਣੀ GT GST forward ਕਰਦਾ ਹੈ। ਬਟ ਇਹ ਜ਼ਰੂਰੀ ਨਹੀਂ ਹੁੰਦਾ ਕੱਲ੍ਹ ਤੁਹਾਡੀ ਇੰਟਰਵਿਊ ਆਉਂਦੀ ਹੈ ਜਾਂ GST ਦਾ ਤੁਹਾਨੂੰ ਕੋਈ ਵੈਰੀਫਿਕੇਸ਼ਨ ਆਉਂਦੀ ਹੈ ਕਲੀਅਰ ਹੋਣ। ਜੇ ਤੁਸੀਂ ਤਿੰਨ ਵਿੱਚ ਆਫਰ ਲੈਟਰ ਹੈ, ਤਿੰਨਾਂ ਵਿੱਚ ਆਪਣੀ GST proceed ਕਰੋਗੇ, ਸੋ ਡੈਫੀਨਿਟਲੀ ਇੱਕ ਵਿੱਚੋਂ ਰਿਜੈਕਟ ਹੋ ਵੀ ਜਾਂਦੇ ਤਾਂ ਤੁਹਾਡੇ ਕੋਲ ਬੈਕਅਪ ਆਪਸ਼ਨ ਹਮੇਸ਼ਾ ਅਵੇਲੇਬਲ ਰਹੂਗਾ ਤੇ ਤੁਹਾਡਾ ਜਿਹੜਾ ਇਨਟੇਕ ਹੈ ਉਹ ਵੀ ਨਹੀਂ ਨਿਕਲੂ।
ਉਮੀਦ ਕਰਦੇ ਹਾਂ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਚੁੱਕਾ ਹੋਣਾ ਔਰ ਇਸੇ ਜਵਾਬ ਦੇ ਨਾਲ ਹੋਰ ਵੀ ਬਹੁਤ ਸਾਰੇ ਸਟੂਡੈਂਟ ਇਸ ਤਰ੍ਹਾਂ ਦੇ ਹੋਣੇ ਆ ਜਿਨ੍ਹਾਂ ਨੂੰ ਜਵਾਬ ਮਿਲ ਗਿਆ ਹੋਣਾ। ਕਾਲ ਲੈਣ ਦਾ ਮਕਸਦ ਇਹ ਹੁੰਦਾ ਹੈ, ਸ਼ੋਅ ਲੈ ਕੇ ਆਉਣ ਦਾ ਮਕਸਦ ਵੀ ਹੁੰਦਾ ਹੈ ਸਟੂਡੈਂਟ ਅਵੇਅਰ ਹੋਵੇ, ਜਾਗਰੂਕ ਹੋਵੇ, ਕਿਸ ਤਰ੍ਹਾਂ ਦੇ ਨਾਲ ਵਿਦੇਸ਼ ਜਾਇਆ ਜਾ ਸਕਦਾ। ਬਹੁਤ ਸਾਰੀਆਂ ਡਾਕੂਮੈਂਟੇਸ਼ਨ ਹੈ, ਜਿਵੇਂ ਮੈਮ ਨੇ ਕਿਹਾ ਕਿ ਫੇਕ ਨਹੀਂ ਹੋਣੇ ਚਾਹੀਦੇ। australia ਕੀ ਭਾਲਦਾ ਕਿ ਜੈਨੂਅਨ ਸਟੂਡੈਂਟ ਹੋਣਾ ਚਾਹੀਦਾ ਤੁਹਾਡਾ ਉੱਥੇ ਜਾ ਕੇ ਮਕਸਦ ਸਿਰਫ ਪੜ੍ਹਾਈ ਦਾ ਹੋਣਾ ਚਾਹੀਦਾ। ਇਸ ਕਰਕੇ ਜੇ ਤੁਸੀਂ ਜੈਨੂਅਨ ਸਟੂਡੈਂਟ ਹੋ ਤਾਂ ਤੁਸੀਂ Australia ਸਟੱਡੀ visa ਈਜ਼ੀਲੀ ਲੈ ਸਕਦੇ ਹੋ। ਉਸ ਦੇ ਲਈ ਤੁਸੀਂ ਕਾਲ ਕਰਨੀ ਹੈ, ਸਕਰੀਨ ਦੇ ਉੱਤੇ ਨੰਬਰ ਆ ਰਿਹਾ, ਜਾਂ ਸਨ ਇਮੀਗ੍ਰੇਸ਼ਨ ਸੈਕਟਰ 9D Chandigarh ਦੇ ਵਿੱਚ ਆ ਕੇ ਕੀਰਤੀ ਮੈਮ ਨੂੰ ਮਿਲ ਲੈਣਾ ਜਾਂ ਇਹਨਾਂ ਦੀ ਟੀਮ ਨੂੰ ਮਿਲ ਕੇ ਹਰੇਕ ਜਾਣਕਾਰੀ, ਕਿਹੜੀ ਯੂਨੀਵਰਸਿਟੀ, ਕਾਲਜ, ਹਰ ਚੀਜ਼ ਦੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਮੈਮ, ਕਿਸੇ ਵੀ ਕੰਟਰੀ, ਚਾਹੇ ਆਪਾਂ australia ਦੀ ਚਲੋ ਗੱਲ ਕਰ ਰਹੇ ਹਾਂ ਜਾਂ ਅਦਰ ਕੰਟਰੀ, ਕਿਸੇ ਵੀ ਸਟੂਡੈਂਟ ਜਦੋਂ ਜਾਂਦਾ ਹੈ ਉਸਨੂੰ ਕਾਲਜ, ਯੂਨੀਵਰਸਿਟੀਜ਼ ਜਾਂ ਕਿਸ ਤਰ੍ਹਾਂ ਦੇ ਨਾਲ ਡਿਸਾਈਡ ਕਰਨਾ ਚਾਹੀਦਾ ਕਿ ਮੈਂ ਇਸ ਕੋਰਸ ਦੇ ਵਿੱਚ ਜਾਵਾਂ, ਇਸ ਕਾਲਜ ਦੇ ਵਿੱਚ ਜਾਵਾਂ, ਇਸ ਯੂਨੀਵਰਸਿਟੀ ਦੇ ਵਿੱਚ ਜਾਵਾਂ, ਯਾਨੀ ਆਪਣੀ ਪ੍ਰੋਫਾਈਲ ਦੇ ਨਾਲ ਕਿਵੇਂ ਮੈਚ ਕਰ ਸਕਦਾ ਉਹ ਸਾਰੀ ਪ੍ਰਕਿਰਿਆ ਨੂੰ?
ਬਿਲਕੁਲ, ਸਭ ਤੋਂ ਪਹਿਲਾਂ ਅਸੀਂ ਕਿਸੇ ਵੀ ਕੰਟਰੀ ਵਿੱਚ ਜਾਣ ਦਾ ਜੇ ਪਲਾਨ ਕਰ ਰਹੇ ਹਾਂ, ਸਾਨੂੰ ਐਲੀਜੀਬਿਲਟੀ ਬਹੁਤ ਮੈਟਰ ਕਰਦੀ ਹੈ। ਜਿਵੇਂ ਓਵਰਆਲ ਐਲੀਜੀਬਿਲਟੀ ਦੀ ਗੱਲ ਕਰਾਂ, ਤੁਹਾਡੀ ਮਿਨੀਮਮ ਪਰਸੈਂਟੇਜ 60 ਹੋਣੀ ਚਾਹੀਦੀ ਹੈ, IELTS ਦਾ ਸਕੋਰ ਓਵਰਆਲ 6 ਹੋਣਾ ਚਾਹੀਦਾ ਹੈ, PTE ਦਾ ਮਿਨੀਮਮ ਸਕੋਰ 52 ਹੋਣਾ ਚਾਹੀਦਾ ਹੈ। ਜਦੋਂ ਅਸੀਂ ਕਿਸੇ ਵੀ ਕੰਟਰੀ ਦੇ ਵਿੱਚ ਯੂਨੀਵਰਸਿਟੀ ਕਾਲਜ ਵਿੱਚ ਅਪਲਾਈ ਕਰਨਾ ਹੈ, ਮੇਕ ਸ਼ੋਰ ਜਿਸ ਸਟਰੀਮ ਦੇ ਵਿੱਚ ਤੁਸੀਂ ਸਟੱਡੀ ਕੀਤੀ ਹੈ ਉਸ ਤੋਂ ਰੈਲੇਵੈਂਟ ਹੀ ਤੁਸੀਂ ਕੋਰਸ ਲਓ, ਕਿਉਂਕਿ ਜੇ ਤੁਹਾਡਾ ਕੋਰਸ ਰੈਲੇਵੈਂਟ ਹੋਊਗਾ ਤਾਂ ਹੀ ਤੁਹਾਡੀ ਇੱਕ ਐਕਰੀਡੇਸ਼ਨ ਬਣਦੀ ਹੈ ਕਿ ਤੁਸੀਂ ਆਪਣੀ ਬਾਕੀ ਜਿਹੜੀ ਇੰਨੇ ਸਾਲਾਂ ਦੀ ਪੜ੍ਹਾਈ ਕੀਤੀ ਹੈ ਉਹ ਅੱਗੇ ਇਹਦੇ ਵਿੱਚ ਫਿਊਚਰ ਬਣਾਉਣ ਲਈ ਕੀਤੀ ਹੈ। ਕਈ ਬੱਚੇ ਕੀ ਕਰਦੇ ਹੈ, ਕਮਰਸ ਦੀ ਸਟਰੀਮ ਵਿੱਚ ਆਪਣਾ ਕੋਰਸ ਕੀਤਾ, IT the course ਲੈ ਲੈਂਦੇ ਜੋ ਕਿ ਇਰਰੈਲੇਵੈਂਟ ਹੈ। ਉਸ ਟਾਈਮ ਭਾਵੇਂ ਤੁਹਾਡੀ ਪਰਸੈਂਟੇਜ ਵਧੀਆ ਹੋਣ, PTE IELTS score ਵਧੀਆ ਹੋਣ, ਤੁਹਾਡਾ visa ਨਹੀਂ ਆਊਗਾ। ਸੋ ਕੋਰਸ ਰੈਲੇਵੈਂਸੀ ਬਹੁਤ ਜ਼ਿਆਦਾ ਮੈਟਰ ਕਰਦੀ ਹੈ। ਇਸ ਤੋਂ ਇਲਾਵਾ ਵੀ ਬਹੁਤ ਸਾਰੀ ਚੀਜ਼ਾਂ ਨੇ ਕਿ ਤੁਸੀਂ ਲੋਕੇਸ਼ਨ ਦੀ ਆਪਾਂ ਗੱਲ ਕਰਦੇ ਹਾਂ, australia ਵਿੱਚ ਆਪਾਂ ਜਾ ਰਹੇ ਹਾਂ, ਬਹੁਤ ਸਾਰੀ ਲੋਕੇਸ਼ਨ ਸਾਡੇ ਕੋਲ ਹੁੰਦੀ ਹੈ।
ਬਟ ਤੁਸੀਂ ਜਿਸ ਸਟਰੀਮ ਦੇ ਵਿੱਚ ਜਾ ਰਹੇ ਹੋ, ਉਹਦੇ ਵਿੱਚ ਦੇਖੋ ਕਿ ਕਿਸ ਜਗ੍ਹਾ ਦੇ ਵਿੱਚ ਤੁਹਾਡੇ ਇਸ ਕੋਰਸ ਦੀ ਡਿਮਾਂਡ ਹੈਗੀ ਹੈ, ਕਿਉਂਕਿ ਜੇ ਡਿਮਾਂਡ ਪਲੇਸ ਤੇ ਜਾਓਗੇ, ਡੈਫੀਨੇਟਲੀ ਉੱਥੇ ਹੀ ਤੁਹਾਨੂੰ ਉਹਦੀ ਜਿਹੜੀ ਵੈਲਿਊ ਉਹ ਦੇਖਣ ਨੂੰ ਮਿਲੂਗੀ। ਇਸ ਤੋਂ ਇਲਾਵਾ ਬੱਚਾ ਕਈ ਵਾਰੀ ਆਪਣਾ ਆਫਰ ਲੈਟਰ ਲੈ ਲੈਂਦਾ ਹੈ, ਕੋਰਸ ਸਿਲੈਕਟ ਕਰ ਲੈਂਦਾ, ਬਟ ਓਨਾ ਬਜਟ ਨਹੀਂ ਹੁੰਦਾ। So before applying offer letter, make sure ਜਿਸ ਵੀ ਕਾਲਜ ਯੂਨੀਵਰਸਿਟੀ ਵਿੱਚ ਤੁਸੀਂ ਅਪਲਾਈ ਕਰ ਰਹੇ ਹੋ, ਉਹ ਤੁਹਾਡੇ ਬਜਟ ਦੇ ਵਿੱਚ ਆਉਂਦੀ ਹੋਣ, ਤੁਹਾਡਾ ਕੋਰਸ ਰੈਲੇਵੈਂਟ ਹੋਣ ਤੇ ਨਾਲੇ ਤੁਹਾਡੀ ਐਲੀਜੀਬਿਲਟੀ ਬਣਦੀ ਹੋਣ। ਉਸ ਤੋਂ ਤੁਹਾਡਾ ਟਾਈਮ ਸੇਵ ਵੀ ਹੋਊਗਾ ਤੇ ਜਿਹੜੇ ਆਪਣੇ visa ਚਾਂਸਸ ਉਹ ਹਾਇਰ ਹੋਣਗੇ।
ਬਿਲਕੁਲ, ਕੋਰਸ ਰੈਲੇਵੈਂਟ ਹੋਣਾ ਜਿਹੜਾ ਬਹੁਤ ਜ਼ਰੂਰੀ ਹੈ। ਔਰ ਨਾਲ ਦੀ ਨਾਲ ਤੁਹਾਡੇ ਜਿੰਨੇ ਵੀ ਤੁਸੀਂ ਪਲੱਸ 2 ਜਾਂ ਪੀਟੀਈ ਆਈਲੈਟਸ ਕੀਤੀ ਹੋਈ ਹੈ, ਜੈਨੂਅਨ ਹੋਣ ਤਾਂ ਤੁਹਾਨੂੰ ਐਡਮਿਸ਼ਨ ਮਿਲ ਜੂਗਾ। ਨਾਲ ਦੀ ਨਾਲ ਪ੍ਰੋਵਿੰਸ ਦੀ ਚੋਣ ਬਹੁਤ ਧਿਆਨ ਨਾਲ ਕਰੋ। ਸਾਡੇ ਨਾਲ ਇੱਕ ਕਾਲਰ ਨੇ, ਆਪਾਂ ਕਾਲ ਲੈ ਲੈਂਦੇ ਹਾਂ, ਫਿਰ ਅਗਲੇ ਸਵਾਲਾਂ ਵੱਲ ਵਧਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ? ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ ਜੀ, ਕਿੱਥੋਂ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਮੋਗਾ ਤੋਂ ਗੱਲ ਕਰ ਰਹੀ ਹਾਂ ਸਰ। ਮੈਂ ਐਕਚੁਅਲੀ canada ਦੇ ਲਈ ਪੁੱਛਣਾ ਸੀ ਮੈਮ ਤੋਂ।
ਹਾਂਜੀ, ਤੁਸੀਂ ਗੱਲ ਕਰ ਸਕਦੇ ਹੋ ਜੀ, ਆਪਣੀ ਪ੍ਰੋਫਾਈਲ ਦੱਸੋ।
ਹੈਲੋ, ਹਾਂਜੀ ਮੈਮ, ਮੈਂ canada ਦੇ ਸਟੱਡੀ visa ਲਈ ਪੁੱਛਣਾ ਸੀ।
ਓਕੇ, ਹਾਂਜੀ ਬੱਚੇ, ਪ੍ਰੋਫਾਈਲ ਕੀ ਹੈ ਤੁਹਾਡੀ?
ਪਲੱਸ 2 ਕੀਤੀ ਹੈ ਜੀ ਮੈਂ 2023 ਦੇ ਵਿੱਚ ਕਮਰਸ ਦੇ ਨਾਲ।
ਕਮਰਸ ਨਾਲ, ਓਕੇ। ਪਰਸੈਂਟੇਜ ਕਿੰਨੀ ਹੈ ਤੁਹਾਡੀ?
ਮੈਮ, ਪਰਸੈਂਟੇਜ 73।
ਠੀਕ ਹੈ ਜੀ। IELTS PTE ਕੀਤਾ ਤੁਸੀਂ?
ਹਾਂਜੀ, ਮੇਰੇ ਕੋਲ IELTS ਕੀਤਾ ਹੋਇਆ 6.5 ਹੈ।
ਓਕੇ।
ਇੱਕ ਮੋਡਿਊਲ ਦੇ ਵਿੱਚੋਂ 5.5 ਹੈ।
ਇੱਕ ਮੋਡਿਊਲ ਦੇ ਵਿੱਚ 5.5 ਹੈ, ਓਕੇ। ਸੋ ਕੋਈ ਪਾਰਟਿਕੂਲਰ ਲੋਕੇਸ਼ਨ ਜਿੱਥੇ ਤੁਸੀਂ ਆਪਸ਼ਨਸ ਲੱਭ ਰਹੇ ਹੋਣ canada ਦੇ ਵਿੱਚ?
ਐਕਚੁਅਲੀ ਮੈਮ, ਪ੍ਰੋਬਲਮ ਇਹ ਹੈ ਕਿ ਜਿੱਦਾਂ ਹੁਣ ਮੇਰੇ ਸੁਣਨ 'ਚ ਆਇਆ ਸੀ ਕਿ ਅਗਰ ਆਪਣੇ ਇੱਕ ਜਾਂ ਦੋ ਮੋਡਿਊਲ ਦੇ ਵਿੱਚੋਂ 5.5 ਹੈ ਤੇ ਆਪਾਂ ਨੂੰ ਅਟੈਸਟੇਸ਼ਨ ਦੇ ਲਈ ਪ੍ਰੋਬਲਮ ਆਏਗੀ ਉਹ ਲੈਣ ਦੇ ਵਾਸਤੇ।
ਨਹੀਂ, ਬਿਲਕੁਲ, ਇਹ ਜਿਹੜੀ ਇਨਫੋਰਮੇਸ਼ਨ ਹੈ, ਕਹਿੰਦੇ ਨਾ ਆਪਾਂ ਜੇ ਅੱਧੀ ਇਨਫੋਰਮੇਸ਼ਨ ਜਿਹੜੀ ਹੁੰਦੀ ਹੈ ਹਮੇਸ਼ਾ ਹੀ ਡੇਂਜਰਸ ਹੁੰਦੀ ਹੈ। ਬੇਸਿਕਲੀ ਜੇ ਤੁਸੀਂ ਗੱਲ ਕਰ ਰਹੇ ਹੋ ਮੋਡਿਊਲਸ ਦੀ ਕਿ ਇੱਕ ਮੋਡਿਊਲ 'ਚ 5.5 ਜਾਂ 5 ਨੇ, ਤੇ ਤੁਹਾਨੂੰ ਇੱਕ ਹੋਰ ਰੂਲ ਦਾ ਪਤਾ ਹੋਏਗਾ ਕਿ ਜਿਹੜਾ ਆਪਣੀ ਗਵਰਨਮੈਂਟ ਹੈ ਉਹਨਾਂ ਨੇ ਅਨਾਉਂਸ ਕੀਤਾ ਹੈ ਕਿ ਤੁਹਾਡੇ ਓਵਰਆਲ 6 ਹੋਣੇ ਚਾਹੀਦੇ, ਬਾਕੀ ਮੋਡਿਊਲ 'ਚ ਜਿੰਨੇ ਮਰਜ਼ੀ ਹੋਣ, ਤੁਸੀਂ ਐਸਡੀਐਸ ਕੈਟਾਗਰੀ ਦੇ ਵਿੱਚ ਆਉਂਦੇ ਹੋ, ਰਾਈਟ? ਜੇ ਤੁਸੀਂ ਐਸਡੀਐਸ ਕੈਟਾਗਰੀ ਦੇ ਵਿੱਚ ਆਉਂਦੇ ਹੋ, it means ਬਹੁਤ ਸਾਰੇ ਪਬਲਿਕ ਕਾਲਜਸ ਲਈ ਤੁਸੀਂ ਐਲੀਜੀਬਲ ਹੋ। ਜਿੱਥੇ ਅਸੀਂ ਪੈਲ ਦੀ ਗੱਲ ਕਰ ਰਹੇ, basically provisional attestation letter, ਸੋ ਉਹ ਤੁਹਾਡਾ ਮੈਟਰ ਕਰਦਾ ਹੈ ਕਿ ਜਿਸ ਵੀ ਪ੍ਰੋਵਿੰਸ ਵਿੱਚ ਤੁਸੀਂ ਆਲਰੇਡੀ ਐਡਮਿਸ਼ਨ ਲੈ ਚੁੱਕੇ ਹੋ, ਸੋ ਉੱਥੇ ਦੀ ਜਿਹੜਾ ਕਾਲਜ ਹੈ ਉੱਥੇ ਦੀ ਪ੍ਰੋਵਿੰਸ ਤੋਂ ਤੁਹਾਨੂੰ ਉਹ ਲੈਟਰ ਲੈ ਕੇ ਦਊਗਾ। ਸੋ ਬੇਸਿਕਲੀ ਜੇ ਤੁਹਾਨੂੰ ਕਾਲਜ ਨੇ ਐਡਮਿਸ਼ਨ ਦੇ ਦਿੱਤਾ ਹੈਗਾ, ਤੁਹਾਡਾ ਐਡਮਿਸ਼ਨ ਹੋ ਚੁੱਕਿਆ ਹੈਗਾ, ਤੇ ਤੁਹਾਨੂੰ ਪੈਲ ਲੈਣ 'ਚ ਕੋਈ ਵੀ ਪ੍ਰੋਬਲਮ ਨਹੀਂ ਆਏਗੀ।
ਓਕੇ, ਤਾਂ ਮੈਮ ਜੇ ਓਨਟਾਰੀਓ ਵਾਲੀ ਸਾਈਡ ਜਿੱਦਾਂ ਬਰੈਂਪਟਨ ਜਾਂ ਟੋਰਾਂਟੋ ਦੇ ਵਿੱਚ ਅਪਲਾਈ ਕਰਨਾ ਹੋਵੇ ਤਾਂ ਹੋ ਜਾਊਗਾ ਫਿਰ ਇਹਨਾਂ
ਬਿਲਕੁਲ, ਕਿਉਂਕਿ ਤੁਹਾਡੀ ਪ੍ਰੋਫਾਈਲ ਵਧੀਆ ਹੈ, ਤੁਹਾਡਾ ਐਸਡੀਐਸ ਕੈਟਾਗਰੀ ਦੇ ਵਿੱਚ ਕੰਮ ਬਣਦਾ ਹੈ, ਸੋ ਡੈਫੀਨਿਟਲੀ ਤੁਸੀਂ ਬਰੈਂਪਟਨ ਵਿੱਚ ਕਰਨਾ ਜਾਂ ਪਾਰਟਿਕੂਲਰ ਓਨਟਾਰੀਓ ਦੇ ਵਿੱਚ ਕਰਨਾ, ਆਰਾਮ ਨਾਲ ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਯੈਸ, ਤੁਹਾਡੇ ਇੱਥੇ ਮੈਂ ਸੁਜੈਸ਼ਨ ਇਹ ਦਵਾਂਗੀ, ਤੁਸੀਂ ਕਮਰਸ ਸਟਰੀਮ ਦੇ ਵਿੱਚ ਕੀਤੀ ਹੈ, ਸੋ ਆਬਵੀਅਸਲੀ ਤੁਸੀਂ ਜਿਹੜਾ ਕੋਰਸ ਹੈ ਉਹ ਅਕਾਊਂਟਸ, ਬਿਜ਼ਨਸ ਰਿਲੇਟਡ ਹੀ ਦੇਖਿਓ, ਸੋ that ਕਿ ਤੁਹਾਡੀ ਸਟਰੀਮ ਰੈਲੇਵੈਂਟ ਹੋ ਜੂਗੀ ਤੇ ਨਾਲੇ ਬਜਟ ਦਾ ਤਾਂ ਕੋਈ ਪ੍ਰੋਬਲਮ ਨਹੀਂ ਹੈ ਤੁਹਾਨੂੰ।
ਮੈਮ, ਲੱਗਦਾ ਕਾਲ ਕੱਟ ਚੁੱਕੀ ਹੈ ਸਾਡੇ ਨਾਲੋਂ।
ਪਰ ਉਮੀਦ ਕਰਦੇ ਹਾਂ ਤੁਸੀਂ ਸ਼ੋਅ ਤੋਂ ਬਾਅਦ ਲੰਬੀ ਗੱਲ ਜੇ ਕਰਨੀ ਹੈ, ਸ਼ੋਅ ਤੋਂ ਬਾਅਦ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੀਆਂ ਕਾਲ ਸਾਨੂੰ ਵੇਟਿੰਗ ਦੇ ਵਿੱਚ ਹੁੰਦੀਆਂ, ਮਿਸ ਹੋ ਜਾਂਦੀਆਂ, ਕਿਉਂਕਿ ਸਵਾਲ ਵੀ ਬਹੁਤ ਸਾਰੇ ਆ ਜਿਹੜੇ ਮੈਂ ਵੀ ਪੁੱਛਣੇ ਆ ਔਰ ਨਾਲ ਦੀ ਨਾਲ ਤੁਹਾਡੇ ਸਵਾਲਾਂ ਦੇ ਲਈ ਖਾਸ ਤੌਰ ਤੇ ਸ਼ੋਅ ਹੁੰਦਾ। ਤੁਸੀਂ ਕਾਲ ਕਰੋ, ਕਾਲ ਕਰੋਗੇ ਤਾਂ ਸਾਡਾ ਸ਼ੋਅ ਹੈ ਜਿਹੜਾ ਕੰਟੀਨਿਊਟੀ ਦੇ ਵਿੱਚ ਆਊਗਾ ਇਸੇ ਤਰ੍ਹਾਂ ਦੇ ਨਾਲ, ਤਾਂ ਜੋ ਕਿਸ ਤਰ੍ਹਾਂ ਦੇ ਨਾਲ ਤੁਸੀਂ ਵਿਦੇਸ਼ ਜਾ ਸਕਦੇ ਹੋ। ਖਾਸ ਤੌਰ ਤੇ ਤੁਹਾਡੇ ਲਈ ਅਸੀਂ ਸ਼ੋਅ ਲੈ ਕੇ ਆਉਂਦੇ ਹਾਂ। ਜਿਵੇਂ ਹੁਣ ਇਹ canada ਦੀ ਕਾਲ ਸੀ, australia ਜਾਣਾ ਚਾਹੁੰਦੇ ਹੋ, UK ਜਾਣਾ, ਜਾਂ ਤੁਸੀਂ ਟੂਰਿਸਟ visa ਤੇ ਵੀ ਜੇ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਹੇਠ ਜਿਹੜਾ ਸਕਰੀਨ ਦੇ ਉੱਤੇ ਨੰਬਰ ਆ ਰਿਹਾ, ਇਸ ਤੇ ਕਾਲ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਸਨ ਇਮੀਗ੍ਰੇਸ਼ਨ ਦੇ ਆਫਿਸ ਸੈਕਟਰ 9D Chandigarh ਤੇ ਵਿੱਚ ਪਹੁੰਚ ਕੇ ਤੁਸੀਂ ਐਕਸਪਰਟ ਟੀਮ ਨੂੰ ਮਿਲ ਸਕਦੇ ਹੋ ਔਰ ਆਪਣੀ ਕੋਈ ਵੀ ਤੁਹਾਡੀ ਇਨਕੁਆਇਰੀ ਹੈ ਕਿਸੇ ਵੀ ਤਰ੍ਹਾਂ ਦੀ ਲੈ ਸਕਦੇ ਹੋ। ਮੈਮ, ਜਿਵੇਂ ਚਲੋ ਹੁਣੇ canada ਦੀ ਕਾਲ ਸੀ, ਪਰ ਆਪਾਂ ਇੱਕ ਵਾਰੀ ਫਿਰ australia ਤੇ ਹੀ ਵਾਪਸ ਆਉਂਦੇ ਆ। ਜਿਵੇਂ ਆਪਾਂ ਦੇਖਦੇ ਹੁੰਦੇ ਹਾਂ, ਬਹੁਤ ਵਾਰੀ ਇਸ ਤਰ੍ਹਾਂ ਦਾ ਮਾਹੌਲ ਹੋ ਜਾਂਦਾ ਕਿ ਪੰਜਾਬ ਹਰਿਆਣਾ ਸਟੂਡੈਂਟ ਨੂੰ ਐਡਮਿਸ਼ਨਸ ਨਹੀਂ ਮਿਲ ਰਹੀਆਂ। ਬਹੁਤ ਸਾਰੇ ਇਸ ਤਰ੍ਹਾਂ ਦੀਆਂ ਪਿੱਛੇ ਨਿਊਜ਼ ਵੀ ਆਈਆਂ, ਪੰਜਾਬ ਹਰਿਆਣਾ ਸਟੂਡੈਂਟ ਜਿਹੜਾ ਬੈਨ ਕਰਤਾ, ਇਹ ਕਰਤਾ, ਹੈ ਨਾ। ਕਿਸ ਤਰ੍ਹਾਂ ਦਾ ਸਿਨੈਰੀਓ ਹੈ ਕਿ ਇਸ ਟਾਈਮ ਜਿਹੜੇ ਸਟੂਡੈਂਟ ਨੇ, ਜਿਵੇਂ 2023 ਦੀ ਤੇ ਹਰ ਬੰਦਾ ਵੈਸੇ ਗੱਲ ਕਰ ਰਿਹਾ ਹੈ ਨਾ ਵੀ 2023 ਪਾਸ ਆਊਟ ਦੇ ਲਈ ਜੁਲਾਈ ਇਨਟੇਕ ਲਾਸਟ ਹੈਗਾ, ਇੱਥੇ ਤੁਸੀਂ ਅਪਲਾਈ ਕਰਕੇ visa ਲੈ ਸਕਦੇ ਹੋ। ਪਰ ਜਿਹੜੇ 2020 ਜਾਂ 21 ਪਾਸ ਆਊਟ ਸਟੂਡੈਂਟ ਹੈ ਜਾਂ 22 ਪਾਸ ਆਊਟ, 21 22 ਦੀ ਵੀ ਚਲੋ ਆਪਾਂ ਗੱਲ ਕਰਦੇ ਹਾਂ, ਹਨਾ, 21 22 ਦੇ ਲਈ ਕੋਈ ਆਪਸ਼ਨ ਹੈਗੀ ਹੈ, ਕੋਈ ਹੋਰ ਯੂਨੀਵਰਸਿਟੀ ਜਾਂ ਕਾਲਜਸ ਜਿਹੜੇ ਉਹਨਾਂ ਨੂੰ ਐਡਮਿਸ਼ਨ ਦੇ ਸਕਦੇ ਆ ਇਸ ਟਾਈਮ?
ਬਿਲਕੁਲ ਸਰ, ਜੇ ਆਪਾਂ australia ਦੀ ਗੱਲ ਕਰ ਰਹੇ ਹਾਂ, ਕੋਈ ਸਟੂਡੈਂਟ ਹੈ ਜਿਹੜਾ 20 ਪਾਸ ਆਊਟ ਹੈ, 21 ਪਾਸ ਆਊਟ ਹੈ, ਅੱਗੇ ਉਹਨੇ ਸਟੱਡੀ ਕੰਟੀਨਿਊ ਨਹੀਂ ਕੀਤੀ ਹੈ, ਬਟ ਉਸੇ ਪਾਸ ਆਊਟ ਤੇ ਆਪਣਾ australia ਜਾਣ ਦਾ ਸੁਪਨਾ ਪੂਰਾ ਕਰਨਾ ਚਾਹੁੰਦਾ ਹੈ। ਸੋ ਜਦੋਂ ਅਸੀਂ australia ਦੀ ਗੱਲ ਕਰਦੇ ਹਾਂ, ਬਹੁਤ ਸਾਰੀ ਸਬ ਕਲਾਸਿਸ ਆਉਂਦੀ ਹੈ ਜਿਹਦੇ ਵਿੱਚ ਤੁਸੀਂ 20, 21, 22 ਪਾਸ ਆਊਟ ਅਪਲਾਈ ਕਰ ਸਕਦੇ ਹੋ। ਬਟ ਮੈਟਰ ਕੀ ਕਰਦਾ ਹੈ ਕਿ ਤੁਹਾਡੀ ਪ੍ਰੋਫਾਈਲ ਉਸ ਤਰ੍ਹਾਂ ਤੋਂ ਕ੍ਰੀਏਟ ਹੋਣੀ ਚਾਹੀਦੀ ਹੈ। ਸੋ ਜਿਹੜੇ ਸਟੂਡੈਂਟ ਜਿਨ੍ਹਾਂ ਦਾ ਨਹੀਂ ਬਣ ਰਿਹਾ ਜਾਂ ਬਹੁਤ ਸਾਰੇ ਏਜੰਟ ਹੁੰਦੇ ਆ, ਉਹਨਾਂ ਨੂੰ ਉਸ ਤਰ੍ਹਾਂ ਦੀ ਨੌਲੇਜ ਨਹੀਂ ਹੁੰਦੀ। ਆਪਾਂ ਜੇ ਸਟੱਡੀ visa ਦੀ ਗੱਲ ਕਰਦੇ ਹਾਂ ਤੇ ਮਕਸਦ ਜਿਹੜੇ ਤੁਹਾਡਾ ਬਾਹਰ ਜਾ ਕੇ ਸੈਟਲ ਹੋਣ ਦਾ ਹੈ, ਸੋ ਬਹੁਤ ਸਾਰੇ ਆਪਸ਼ਨਸ ਅਵੇਲੇਬਲ ਹੈਗੇ ਹੈ, ਖਰਚਾ ਵੀ ਘੱਟ ਹੈਗਾ, 20 ਪਾਸ ਆਊਟ ਹੋ ਤਾਂ ਵੀ ਤੁਸੀਂ ਆਰਾਮ ਨਾਲ ਜਾ ਸਕਦੇ ਹੋ। ਰਾਈਟ ਗਾਈਡੈਂਸ ਲਈ ਅਸੀਂ ਇੱਥੇ ਹੈਗੇ ਹਾਂ, ਡੈਫੀਨਿਟਲੀ ਤੁਹਾਨੂੰ ਗਾਈਡ ਕਰਨਗੇ ਕਿ ਕਿਵੇਂ ਅਸੀਂ, ਸਾਡਾ ਮਕਸਦ ਹੈ ਤੁਹਾਡਾ ਸੁਪਨਾ ਪੂਰਾ ਕਰਨਾ ਬਾਹਰ ਜਾਣ ਦਾ। ਡੈਫੀਨਿਟਲੀ ਉਹਦੇ ਲਈ ਤੁਸੀਂ ਸਾਨੂੰ ਲਾਈਕ ਕਾਲ ਕਰ ਸਕਦੇ ਹੋ ਜਾਂ ਵਿਜ਼ਿਟ ਕਰੋ, ਤੁਹਾਨੂੰ ਗਾਈਡ ਕਰਕੇ ਜ਼ਰੂਰ ਤੁਸੀਂ ਜੇ ਅਪਲਾਈ ਕਰਨਾ ਚਾਹੁੰਦੇ ਹੋ 20, 21, 22 ਪਾਸ ਆਊਟ ਆਰਾਮ ਨਾਲ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈ।
ਮੈਮ, ਇੱਕ ਹੋਰ ਸਵਾਲ ਇੱਥੇ ਹੈਗਾ ਕਿ ਜਿਵੇਂ ਨਾ ਆਪਾਂ australia 'ਚ ਪਿੱਛੇ ਦੇਖਿਆ ਕਿ ਰੂਲ ਚੇਂਜਿੰਗ ਹੋਇਆ, ਉਹਦੇ ਨਾਲ ਯੂਨੀਵਰਸਿਟੀਜ਼ ਦੇ ਲੈਵਲ ਚੇਂਜ ਹੋਏ ਆ। ਕੀ ਲੈਵਲ ਚੇਂਜ ਦੇ ਨਾਲ ਕੋਈ ਫਰਕ ਪੈਂਦਾ visa ਆਉਣ ਦੇ ਸਕਸੈਸ ਰੇਟ ਦੇ ਵਿੱਚ ਕੋਈ ਕਮੀ ਆਉਂਦੀ ਹੋਵੇ, ਜਾਂ ਲੈਵਲ 1 ਦੀ ਯੂਨੀਵਰਸਿਟੀ ਜੇ ਤੁਸੀਂ ਐਡਮਿਸ਼ਨ ਲੈਂਦੇ ਹੋ ਤਾਂ visa ਪ੍ਰੋਸੈਸਿੰਗ ਹੈ ਜਿਹੜੀ ਫਾਸਟ ਹੋ ਸਕਦੀ ਹੈ, ਇਸ ਤਰ੍ਹਾਂ ਦਾ ਕੋਈ ਪ੍ਰੋਸੈਸ?
ਦੇਖੋ, australia ਦੇ ਵਿੱਚ ਟੋਟਲ 42 ਯੂਨੀਵਰਸਿਟੀਜ਼ ਆਉਂਦੀ ਹੈ। ਜਦੋਂ ਵੀ ਆਪਾਂ ਲੈਵਲ ਦੀ ਗੱਲ ਕਰਦੇ ਹਾਂ, ਸੋ ਲੈਵਲ ਜਿਹੜੇ ਯੂਨੀਵਰਸਿਟੀਜ਼ ਹੈ ਉਹ ਚੇਂਜ ਹੁੰਦੇ ਰਹਿੰਦੇ ਆ। ਇਹਨਾਂ ਦੇ ਵੀ ਕ੍ਰਾਈਟੇਰੀਆ ਹੈ। ਬੇਸਿਕਲੀ ਜਿਹੜੇ ਲੈਵਲ ਚੇਂਜ ਹੁੰਦੇ ਆ, ਓਵਰਆਲ ਪ੍ਰੋਸੈਸ ਨੂੰ ਲੈ ਕੇ ਹੁੰਦੇ ਆ ਕਿ ਉਸ ਯੂਨੀਵਰਸਿਟੀ ਦੀ ਕਿੰਨੀ ਰਿਫਿਊਜ਼ਲਸ ਆਏ, ਕਿੰਨੇ ਬੱਚਿਆਂ ਨੇ ਕਾਲਜ ਚੇਂਜ ਕੀਤਾ, ਕਿੰਨਾਂ ਨੇ ਕੰਟੀਨਿਊ ਨਹੀਂ ਕੀਤਾ। ਸੋ ਇਹ ਹਰ ਸਾਲ ਦਾ ਤੁਸੀਂ ਲਾ ਲਓ ਵੀ ਇੱਕ ਇੰਡੈਕਸ ਹੈ ਜਿਹੜਾ ਬਣਦਾ ਹੈ, ਜਿਹਦੇ ਬੇਸਿਸ ਤੇ ਲੈਵਲ ਚੇਂਜ ਹੁੰਦਾ ਹੈ, ਬਟ ਇਹਦਾ ਓਵਰਆਲ ਫਰਕ ਨਹੀਂ ਪੈਂਦਾ, ਕਿਉਂਕਿ ਜੇ ਆਪਾਂ ਗੱਲ ਕਰੀਏ ਲੈਵਲ 1 ਦੀ, ਲੈਵਲ 2 ਦੀ, ਤੇ ਜੇ ਲੈਵਲ 1 ਦੇ ਹੀ ਵੀਜ਼ੇ ਆਏ ਹੋਣ ਆਣੇ ਹੋਣ ਤਾਂ ਬੱਚਾ ਲੈਵਲ 2 ਵਿੱਚ ਕਦੇ ਅਪਲਾਈ ਨਹੀਂ ਕਰੂਗਾ। ਸੋ ਇਹ ਲੈਵਲਸ ਹੈ, ਕ੍ਰਾਈਟੇਰੀਆ ਵਾਈਜ਼ ਡਿਵਾਈਡ ਕੀਤਾ ਹੋਇਆ ਹੈ ਕਿ ਹਰ ਸਾਲ ਦੇ ਪਾਰਟਿਕੂਲਰ ਯੂਨੀਵਰਸਿਟੀਜ਼ ਦੇ ਕਿੰਨੇ ਵੀਜ਼ੇ ਆਏ ਨੇ, ਕਿੰਨੀ ਰਿਫਿਊਜ਼ਲਸ ਆਈ ਨੇ, ਜਾਂ ਬੱਚਾ ਇੱਥੋਂ ਜਦੋਂ ਐਡਮਿਸ਼ਨ ਲੈ ਕੇ ਉੱਥੇ ਜਾਂਦਾ ਹੈ, ਉਹਨਾਂ ਨੇ ਕਿੰਨਿਆਂ ਨੇ ਆਪਣਾ ਜਿਹੜਾ ਕਾਲਜ ਹੈ, ਯੂਨੀਵਰਸਿਟੀ ਉੱਥੇ ਚੇਂਜ ਕਰ ਲਿੱਤੀ ਹੈ, ਕੋਰਸਿਸ ਚੇਂਜ ਕਰ ਲਿੱਤੇ ਹੈ, ਜਾਂ ਕਿੰਨੇ ਬੱਚੇ ਨੇ ਕਲਾਸਿਸ ਨਹੀਂ ਲਈ, ਉਸ ਬੇਸਿਸ ਤੇ ਲੈਵਲ ਚੇਂਜ ਹੁੰਦਾ ਹੈ। ਬਟ ਇਹਦਾ ਤੁਹਾਡੇ visa ਤੇ ਇੰਪੈਕਟ ਨਹੀਂ ਪੈਂਦਾ, ਕਿਉਂਕਿ ਸਿਰਫ ਜਿਹੜਾ australia ਇਮੀਗ੍ਰੇਸ਼ਨ ਹੈ, ਲੈਵਲਸ ਦੇਖ ਕੇ visa ਨਹੀਂ ਦਿੰਦਾ, ਓਵਰਆਲ ਪ੍ਰੋਸੈਸ ਤੁਹਾਡਾ ਦੇਖ ਕੇ ਦਿੰਦਾ ਹੈ, ਸੋ ਈਜ਼ੀ ਹੋ ਜਾਂਦਾ ਹੈ।
ਹਾਂਜੀ, ਸਾਡੇ ਨਾਲ ਇੱਕ ਕਾਲਰ ਨੇ, ਆਪਾਂ ਕਾਲ ਲੈ ਲੈਂਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹਾਂਜੀ ਸਰ, ਸ਼ੈਲੀ ਗੱਲ ਕਰ ਰਹੀ ਹਾਂ ਜੀ।
ਹਾਂਜੀ, ਦੱਸੋ ਜੀ, ਤੁਹਾਡੀ ਪ੍ਰੋਫਾਈਲ ਕੀ ਹੈ, ਕਿੱਥੇ ਇਹ ਲਈ ਪੁੱਛਣਾ ਚਾਹੁੰਦੇ ਹੋ?
ਸਰ, ਮੈਂ ਪਲੱਸ 2 ਕੀਤੀ ਹੈਗੀ ਹੈ ਜੀ 2022 ਦੇ ਵਿੱਚ।
22 'ਚ, ਠੀਕ ਹੈ ਜੀ।
ਹਾਂਜੀ, ਤੇ ਮੇਰੇ ਪਲੱਸ 2 ਦੇ ਵਿੱਚ ਮਾਰਕਸ ਨੇ 85% ਤੇ ਮੈਂ IELTS ਕੀਤਾ ਹੈ 6 ਬੈਂਡ ਓਵਰਆਲ।
ਓਕੇ ਬੱਚੇ, ਤੁਸੀਂ ਪਲੱਸ 2 ਕਿਸ ਸਟਰੀਮ ਦੇ ਵਿੱਚ ਕੀਤੀ ਹੈ?
ਮੈਮ, ਪਲੱਸ 2 ਮੈਂ ਮੈਡੀਕਲ ਦੇ ਵਿੱਚ ਕੀਤੀ ਹੈ।
ਮੈਡੀਕਲ ਦੇ, ਓਕੇ। ਤੇ ਮਤਲਬ ਕੀ ਕੁਐਰੀ ਹੈ ਬੇਸਿਕਲੀ ਤੁਹਾਡੀ?
ਮੈਂ australia ਲਈ ਆਪਣੀ ਫਾਈਲ ਲਗਾਉਣਾ ਚਾਹੁੰਦੀ ਹਾਂ ਮੈਮ, ਕਿਉਂਕਿ ਹਾਲੇ ਤੱਕ australia ਦਾ ਕੋਈ ਵੀ, ਮਤਲਬ ਜਿਹਨੂੰ ਵੀ ਪੁੱਛ ਰਿਹਾ, ਉਹ ਇਹੀ ਮਨਾ ਕਰ ਰਹੇ ਨੇ ਕਿ ਨਹੀਂ, ਹਾਲੇ ਨਹੀਂ ਹੋ ਰਿਹਾ, ਹਾਲੇ ਨਹੀਂ ਹੋ ਰਿਹਾ australia ਦਾ।
ਓਕੇ, ਸੋ ਬੇਸਿਕਲੀ ਜੇ ਆਪਾਂ australia ਦੀ ਗੱਲ ਕਰ ਰਹੇ ਹਾਂ, ਕਦੇ ਵੀ ਕੋਈ ਕੰਟਰੀ ਬੱਚਿਆਂ ਲਈ ਆਪਣੇ ਦੁਆਰ ਬੰਦ ਨਹੀਂ ਕਰਦੀ। ਇੱਥੇ ਜਿਹੜਾ ਮੈਟਰ ਕਰਦਾ ਤੁਹਾਡੀ ਪ੍ਰੋਫਾਈਲ ਵਧੀਆ ਹੈ, ਤੁਸੀਂ ਮੈਡੀਕਲ ਸਟਰੀਮ ਤੋਂ ਆਪਣੀ ਐਡੂਕੇਸ਼ਨ ਕੀਤੀ ਹੈ, ਨਾਲੇ IELTS score ਵੀ ਤੁਹਾਡਾ ਵਧੀਆ ਹੈ। ਸੋ ਡੈਫੀਨੇਟਲੀ ਤੁਹਾਡੇ ਲਈ ਮੈਡੀਕਲ ਸਟਰੀਮ ਬਹੁਤ ਵੱਡੀ ਸਟਰੀਮ ਹੈ। ਅਸੀਂ ਹੈਲਥ ਦੇ ਵਿੱਚ ਜਾਣਾ ਚਾਹੁੰਦੇ ਹਾਂ, ਨਰਸਿੰਗ ਦੇ ਵਿੱਚ ਜਾਣਾ ਚਾਹੁੰਦੇ ਹਾਂ ਜਾਂ ਫਾਰਮੇਸੀ ਦੇ ਵਿੱਚ ਜਾਣਾ ਚਾਹੁੰਦੇ ਹਾਂ, ਕੋਰਸ ਸਿਲੈਕਸ਼ਨ ਤੁਹਾਡੇ ਵਿੱਚ ਹੈ ਕਿ ਤੁਸੀਂ ਤੁਹਾਡਾ ਇੰਟਰਸਟ ਕਿਹਦੇ ਲਈ ਹੈਗਾ, ਉਹਦੇ ਵਿੱਚ ਤੁਸੀਂ ਆਰਾਮ ਨਾਲ ਜਾ ਸਕਦੇ ਹੋ। ਸੋ ਤੁਹਾਡੀ ਜਿਹੜੀ ਪ੍ਰੋਫਾਈਲ ਹੈ, ਉਹ ਯੂਨੀਵਰਸਿਟੀਜ਼ ਲਈ ਵੀ ਐਲੀਜੀਬਲ ਹੈਗੀ ਹੈ, ਕਿਉਂਕਿ ਤੁਹਾਡੀ ਓਵਰਆਲ ਪਰਸੈਂਟੇਜ ਵਧੀਆ ਹੈਗੀ ਹੈ। ਆਫ ਕੋਰਸ ਤੁਹਾਡੇ ਜਿਹੜੇ ਮੇਨ ਸਬਜੈਕਟਸ ਹੈ, ਉਹਦੇ ਵਿੱਚ ਤੁਸੀਂ ਦੱਸ ਸਕਦੇ ਹੋ ਕਿ ਤੁਹਾਡੀ ਐਵਰੇਜ ਪਰਸੈਂਟੇਜ ਕਿੰਨੀ ਹੈ?
More than 60%।
All right, so definitely ਤੁਹਾਡਾ ਜਿਹੜਾ, ਜੇ ਆਪਾਂ ਯੂਨੀਵਰਸਿਟੀਜ਼ ਦੀ ਗੱਲ ਕਰਦੇ ਹਾਂ, ਸੋ ਬਹੁਤ ਯੂਨੀਵਰਸਿਟੀ ਨੇ ਜਿੱਥੇ ਤੁਹਾਡਾ ਆਰਾਮ ਨਾਲ ਐਡਮਿਸ਼ਨ ਹੋ ਸਕਦਾ ਹੈ। ਆਪਾਂ ਗੱਲ ਕਰੀਏ ਸਵਿਨਬਰਨ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ, ਲਾਟਰੋਬ ਦੀ ਕਰਦੇ ਹਾਂ, ਸੋ ਬਹੁਤ ਸਾਰੀ ਯੂਨੀਵਰਸਿਟੀਜ਼ ਲਈ ਤੁਸੀਂ ਆਰਾਮ ਨਾਲ ਐਲੀਜੀਬਲ ਹੋ।
आप जिस व्यक्ति से बात कर रहे हैं उसने आपकी कॉल को होल्ड पर रखा है।
ਬਟ ਜੇ ਆਪਾਂ
ਬਿਲਕੁਲ। ਹਾਂਜੀ, ਕਾਲ ਲੱਗਦਾ ਕੱਟ ਗਈ ਹੈ। ਤੁਹਾਨੂੰ ਉਮੀਦ ਕਰਦੇ ਹਾਂ ਸ਼ੋਅ ਤੋਂ ਬਾਅਦ ਤੁਹਾਨੂੰ ਕਾਲ ਆਊਗੀ, ਤੁਸੀਂ ਆਪਣਾ ਸਵਾਲ ਆ ਚੰਗੀ ਤਰ੍ਹਾਂ ਪੁੱਛ ਸਕਦੇ ਹੋ। ਨਾਲ ਦੇ ਨਾਲ ਬਹੁਤ ਸਾਰੀਆਂ ਕਾਲ ਜਿਹੜੀਆਂ ਮਿਸ ਹੋ ਰਹੀਆਂ, ਉਹਨਾਂ ਤੋਂ ਮਾਫੀ ਚਾਹੁੰਦੇ ਹਾਂ ਔਰ ਉਹਨਾਂ ਨੂੰ ਵੀ ਬੈਕ ਕਾਲ ਆ ਜਿਹੜੀ ਸਨ ਇਮੀਗ੍ਰੇਸ਼ਨ ਵੱਲੋਂ ਕੀਤੀ ਜਾਊਗੀ ਔਰ ਹਰ ਜਾਣਕਾਰੀ ਹੈ ਜਿਹੜੀ ਦਿੱਤੀ ਜਾਊਗੀ।
ਬਿਲਕੁਲ, ਬੱਚੇ ਦਾ ਜਿਵੇਂ ਕੁਐਸਚਨ ਸੀਗਾ, ਪ੍ਰੋਫਾਈਲ ਬਹੁਤ ਵਧੀਆ ਹੈਗੀ ਹੈ, ਯੂਨੀਵਰਸਿਟੀਜ਼ ਲਈ ਬੱਚਾ ਐਲੀਜੀਬਲ ਹੈਗਾ, ਆਰਾਮ ਨਾਲ ਕਰ ਸਕਦਾ ਹੈ। ਬਟ ਜਦੋਂ ਅਸੀਂ australia ਦੀ ਗੱਲ ਕਰਦੇ ਹਾਂ, ਸਿਰਫ ਬੱਚੇ ਦੇ ਐਕੈਡੈਮਿਕਸ ਮੈਟਰ ਨਹੀਂ ਕਰਦੇ visa ਸਕਸੈਸ ਰੇਟ ਨੂੰ ਵੇਖਣ ਲਈ। ਬੱਚੇ ਦੀ ਜੇ ਮੈਂ ਪ੍ਰੋਫਾਈਲ ਗੱਲ ਕਰਾਂ, ਮੋਸਟਲੀ ਜੇ ਆਪਾਂ 80-90% ਬੱਚੇ ਦੀ ਗੱਲ ਕਰਦੇ ਹਾਂ, ਉਹਨਾਂ ਦੀ ਪ੍ਰੋਫਾਈਲ ਵਧੀਆ ਹੁੰਦੀ ਹੈ, ਉਹ ਐਲੀਜੀਬਲ ਹੁੰਦੇ ਆ। ਬਟ ਬੱਚਾ ਸਟਕ ਕਿੱਥੇ ਹੁੰਦਾ? ਆਫਰ ਲੈਟਰ ਆ ਗਿਆ, GST clear ਨਹੀਂ ਹੋ ਰਿਹਾ, GT clear ਨਹੀਂ ਹੋ ਰਿਹਾ।
ਕਿਉਂਕਿ ਉਹਦੇ ਲਈ ਤੁਹਾਡੀ ਜਿਹੜੀ ਡਾਕੂਮੈਂਟੇਸ਼ਨ ਹੈ ਉਹ ਬਹੁਤ ਵਧੀਆ ਹੋਣੀ ਚਾਹੀਦੀ ਹੈ। ਆਪਾਂ ਸਪਾਂਸਰ ਦੀ ਗੱਲ ਕਰਦੇ ਹਾਂ, ਫੰਡਿੰਗ ਦੀ ਗੱਲ ਕਰਦੇ ਹਾਂ, ਉਹ ਐਕੂਰੇਟ ਹੋਣੀ ਚਾਹੀਦੀ ਹੈ, ਤਾਂ ਹੀ ਤੁਹਾਡਾ ਯੂਨੀਵਰਸਿਟੀ ਤੋਂ ਆਫਰ ਲੈਟਰ ਸਿਕਿਉਰ ਕਰਨ ਦਾ ਬੈਨੀਫਿਟ ਹੈਗਾ। ਅਦਰਵਾਈਜ਼ ਬੱਚੇ ਚਾਰ ਚਾਰ ਪੰਜ ਪੰਜ ਜਗ੍ਹਾ ਤੋਂ ਆਫਰ ਲੈਟਰ ਲੈ ਲੈਂਦੇ ਆ, ਅੱਗੇ ਕਿਤੇ ਵੀ ਜੀਟੀ ਜੀਐਸਟੀ ਕਲੀਅਰ ਨਹੀਂ ਹੁੰਦਾ ਤੇ ਉਹ ਅੱਗੇ ਐਮਬੈਸੀ ਤੱਕ ਦੇ ਪ੍ਰੋਸੈਸ ਤੱਕ ਨਹੀਂ ਪਹੁੰਚ ਪਾਉਂਦੇ। ਸੋ ਇਸ ਬੱਚੇ ਨੂੰ ਮੇਰੀ ਸੁਜੈਸ਼ਨ ਆਹੀ ਹੈ ਕਿ ਉਹਦੇ ਨਾਲ ਨਾਲ ਤੁਸੀਂ ਆਪਣੇ ਪੇਰੈਂਟਸ ਦੀ ਆਈਟੀਆਰਸ ਵੇਖੋ ਕਿੰਨੇ ਦੀ ਫਿਲ ਕਰ ਰਹੇ ਨੇ, ਉਹ ਵਧੀਆ 10 ਤੋਂ 15 ਲੱਖ ਤੱਕ ਦੀ ਹੋਣੀ ਚਾਹੀਦੀ ਹੈ। ਫੰਡਿੰਗ ਦੀ ਗੱਲ ਕਰਦੇ ਹਾਂ, ਤੁਹਾਡੇ ਕੋਲ 1 ਈਅਰ ਦੀ ਯੂਨੀਵਰਸਿਟੀ ਦੇ ਫੀਸ ਦੇ ਨਾਲ ਨਾਲ australia ਦੇ 1 ਈਅਰ ਦੇ ਲਿਵਿੰਗ ਐਕਸਪੈਂਸ ਤੱਕ ਦੀ ਜਿਹੜੀ ਫੰਡ ਦੀ ਅਮਾਉਂਟ ਹੋਣੀ ਚਾਹੀਦੀ ਹੈ, ਤਾਂ ਹੀ ਤੁਸੀਂ ਆਪਣੇ ਆਫਰ ਲੈਟਰ ਦੇ ਨਾਲ ਨਾਲ ਫੁੱਲ ਜਿਹੜਾ ਪ੍ਰੋਸੈਸ ਉਹ ਕੰਪਲੀਟ ਕਰ ਸਕਦੇ ਹੋ ਤੇ ਆਪਣਾ visa ਜਿਹੜਾ ਐਕਸਪੈਕਟ ਕਰ ਸਕਦੇ ਹੋ।
ਤਾਂ ਤੁਸੀਂ ਸਨ ਇਮੀਗ੍ਰੇਸ਼ਨ ਸਰਵਿਸਿਜ਼ ਦੇ ਆਫਿਸ ਦੇ ਵਿੱਚ ਪਹੁੰਚ ਸਕਦੇ ਹੋ, ਕੀਰਤੀ ਮੈਮ ਨੂੰ ਮਿਲ ਕੇ ਹੋਰ ਬਹੁਤ ਸਾਰੀਆਂ ਜਾਣਕਾਰੀਜ਼ ਨੇ। ਜਿਵੇਂ ਹਰੇਕ ਸਟੂਡੈਂਟ ਦੀ ਜਿਹੜੀ ਪ੍ਰੋਫਾਈਲ ਹੈ ਅਲੱਗ ਹੁੰਦੀ ਹੈ, ਹਰੇਕ ਸਟੂਡੈਂਟ ਦੀ ਐਲੀਜੀਬਿਲਟੀ ਅਲੱਗ ਹੈ, ਕਿੱਥੇ ਲਈ ਤੁਸੀਂ ਐਲੀਜੀਬਲ ਹੋ ਉਸ ਤਰੀਕੇ ਦੇ ਨਾਲ ਤੁਸੀਂ ਇਹ australia ਜਾਣ ਦਾ ਆਪਣਾ ਸੁਪਨਾ ਜਿਹੜਾ ਪੂਰਾ ਕਰ ਸਕਦੇ ਹੋ। ਪੰਜਾਬ ਹਰਿਆਣਾ ਸਟੂਡੈਂਟ, ਜਿਵੇਂ ਮੈਮ ਨੇ ਕਿਹਾ, ਤੁਸੀਂ ਵੀ ਅਪਲਾਈ ਕਰ ਸਕਦੇ ਹੋ, ਕੋਈ ਪ੍ਰੋਬਲਮਸ ਨਹੀਂ ਹੈ, ਵੀਜ਼ੇ ਵੀ ਆ ਰਹੇ ਆ ਲਗਾਤਾਰ। ਪਰ ਮੈਮ, ਜਿਵੇਂ ਬਹੁਤ ਜ਼ਿਆਦਾ ਸਮਾਂ ਲੱਗ ਰਿਹਾ, ਇਸ ਦਾ ਕੀ ਕਾਰਨ ਹੈ ਵੀ ਇੰਨਾ ਸਮਾਂ ਕਿਉਂ ਲੱਗ ਰਿਹਾ ਯੂਨੀਵਰਸਿਟੀਜ਼ ਵੱਲੋਂ, ਜਾਂ ਆਪਾਂ ਕਹਿ ਦਿੰਦੇ ਆ ਐਮਬੈਸੀ ਵੱਲ ਇੰਨਾ ਸਮਾਂ ਕਿਉਂ ਲੈ ਰਹੀ ਹੈ, ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਥੋੜ੍ਹਾ ਜਿਹਾ ਸਮੂਥਲੀ ਹੋ ਸਕਦਾ ਵੀਜ਼ੇ ਦਾ ਪ੍ਰੋਸੈਸ?
ਬਿਲਕੁਲ, ਜੇ ਅਸੀਂ ਗੱਲ ਕਰੀਏ ਉਹਨਾਂ ਬੱਚੇ ਦੀ ਜਿਨ੍ਹਾਂ ਦੀ ਫਾਈਲ ਆਲਰੇਡੀ ਐਮਬੈਸੀ ਦੇ ਵਿੱਚ ਹੈ, ਤੇ ਕਿਤੇ ਨਾ ਕਿਤੇ ਮੇਨ ਰੀਜ਼ਨ ਆਹੀ ਹੈ ਕਿਉਂਕਿ ਰੂਲ ਹਜੇ ਚੇਂਜ ਹੋਏ ਹੈ, ਆਲਰੇਡੀ ਬੱਚਿਆਂ ਦੀ ਪਹਿਲੇ ਵਾਲੇ ਦੀ ਫਾਈਲਸ ਐਮਬੈਸੀ ਦੇ ਵਿੱਚ ਹੈ। ਸੋ ਜਦੋਂ ਵੀ ਕੋਈ ਰੂਲ ਚੇਂਜ ਹੁੰਦਾ ਹੈ, ਸੋ ਡੈਫੀਨਿਟਲੀ ਉਹ ਨਈ ਫਾਈਲਸ ਤੇ ਇੰਪਲੀਮੈਂਟ ਹੋਣ 'ਚ ਟਾਈਮ ਲੈਂਦਾ ਹੈ। ਸੋ ਉਸ ਪ੍ਰੋਸੈਸ ਨੂੰ ਧਿਆਨ ਰੱਖਦੇ ਹੋਏ ਆਪਾਂ ਕਹਿ ਸਕਦੇ ਹਾਂ ਕਿ ਉਹ ਇਹੀ ਮੇਨ ਰੀਜ਼ਨ ਹੈਗਾ ਜਿਹਦੇ ਕਰਕੇ ਐਮਬੈਸੀ ਟਾਈਮ ਲੈ ਰਹੀ ਹੈ। ਬਟ ਘਬਰਾਉਣ ਦੀ ਕੋਈ ਗੱਲ ਨਹੀਂ, ਇਹ ਸੇਮ ਚੀਜ਼ 2021 ਦੇ ਵਿੱਚ ਹੋਈ ਸੀਗੀ ਜਦੋਂ ਆਪਣੇ ਲੋਕਡਾਊਨ ਤੋਂ ਬਾਅਦ australia ਦੁਬਾਰਾ ਓਪਨ ਹੋਇਆ ਸੀਗਾ। ਸੋ ਜਦੋਂ ਵੀ ਕੋਈ ਰੂਲ ਇੰਪਲੀਮੈਂਟ ਹੁੰਦਾ ਹੈ ਤੇ ਕੁਝ ਚੇਂਜਸ ਆਉਂਦੇ ਨੇ ਜਿਹੜੀ ਲੱਗੀ ਹੋਈ ਫਾਈਲ ਨੂੰ ਜਾਂ ਜਿਹੜੀ ਪ੍ਰੋਸੈਸ ਦੇ ਵਿੱਚ ਉਹਨਾਂ ਨੂੰ ਕਿਤੇ ਨਾ ਕਿਤੇ ਇਫੈਕਟ ਕਰਦੇ ਆ, ਬਟ ਇਫੈਕਟ ਵਧੀਆ ਹੈ, ਜਿਨ੍ਹਾਂ ਤੇ ਰਿਜ਼ਲਟਸ ਆ ਰਹੇ ਨੇ ਉਹ ਬਹੁਤ ਵਧੀਆ ਨੇ। ਥੋੜ੍ਹਾ ਜਿਹਾ ਸਮਾਂ ਵਾਧੂ ਲੱਗ ਰਿਹਾ ਬਟ ਰਿਜ਼ਲਟਸ ਪੋਜ਼ਿਟਿਵ ਨੇ ਤੇ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ ਹੈ। ਜੇ ਅਸੀਂ ਟਾਈਮ ਦੀ ਗੱਲ ਕਰਦੇ ਹਾਂ, 60 ਟੂ 90 ਵਰਕਿੰਗ ਡੇਜ਼ ਇਸ ਟਾਈਮ ਆਫੀਸ਼ੀਅਲ ਟਾਈਮ ਹੈਗਾ ਆਸਟ੍ਰੇਲੀਅਨ ਇਮੀਗ੍ਰੇਸ਼ਨ ਦਾ। ਸੋ ਤੁਸੀਂ ਆਰਾਮ ਨਾਲ ਵੇਟ ਕਰੋ, ਰਿਜ਼ਲਟਸ ਪੋਜ਼ਿਟਿਵ ਹੀ ਆ ਰਹੇ ਨੇ।
ਬਿਲਕੁਲ, ਤੁਸੀਂ ਨੰਬਰ ਦੇ ਉੱਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਸਾਨੂੰ ਕਾਲਸ ਬਹੁਤ ਸਾਰੀਆਂ, ਪਰ ਹਜੇ ਕੋਈ ਆਪਾਂ ਗੱਲ ਕਰ ਰਹੇ ਹਾਂ, ਸਵਾਲ ਮੈਂ ਕਰਦਾ ਮੈਮ ਨੂੰ ਤੇ ਆਪਾਂ ਜਵਾਬ ਲੈਂਦੇ ਹਾਂ। ਤੁਸੀਂ ਸ਼ੋਅ ਤੋਂ ਬਾਅਦ ਵੀ ਇਸੇ ਨੰਬਰ ਤੇ ਕਾਲ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਮੈਮ, ਕੋਈ ਇਸ ਤਰ੍ਹਾਂ ਦੀ ਪ੍ਰੋਫਾਈਲ ਤੁਸੀਂ ਡਿਸਕਸ ਕਰਨੀ ਚਾਹੋ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿਸੇ ਦੀ ਰਿਫਿਊਜ਼ਲ ਹੋਵੇ ਜਾਂ ਗੈਪ ਹੋਵੇ, ਜਿਹਨਾਂ ਦਾ ਰੀਸੈਂਟ ਕੋਈ visa ਆਇਆ ਹੋਵੇ ਤੁਹਾਡੇ ਵੱਲੋਂ?
ਬਿਲਕੁਲ, ਮੈਂ ਕੁਝ ਇੱਦਾਂ ਦੀ ਪ੍ਰੋਫਾਈਲ ਡਿਸਕਸ ਕਰਨਾ ਚਾਹੂੰਗੀ ਜਿਹੜੀ ਸਾਡੇ ਆਫਿਸ ਵਿਜ਼ਿਟ ਕਰਦੇ ਆ, ਕੁਝ ਬੱਚਿਆਂ ਦੇ ਆਲਰੇਡੀ ਪ੍ਰੋਬਲਮ ਫੇਸ ਕਰਦੇ ਆ, ਉਹਨੂੰ ਸੋਲੂਸ਼ਨਸ ਨਹੀਂ ਮਿਲਦੇ। ਇੱਥੇ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ ਆਰਟਸ ਸਟੂਡੈਂਟ ਨੂੰ। ਮੈਂ ਮੋਸਟਲੀ ਕੁਐਸਚਨ ਆਹੀ ਸੁਣਿਆ ਕਿ ਬੱਚੇ ਆਫਿਸ ਆਉਂਦੇ ਆ, ਏਜੰਟਸ ਕੋਲ ਜਾਂਦੇ ਆ, ਆਰਟਸ ਕੀਤੀ ਹੁੰਦੀ, ਉਹਨਾਂ ਦੀ ਪ੍ਰੋਫਾਈਲ ਹੀ ਨਹੀਂ ਲੈਂਦੇ ਕਿ ਤੁਸੀਂ ਤਾਂ ਆਰਟਸ ਕੀਤੀ ਹੈ, ਤੁਹਾਡੇ ਲਈ ਕੋਈ ਕੋਰਸ ਅਵੇਲੇਬਲ ਨਹੀਂ ਹੈਗਾ। ਸੋ ਬੇਸਿਕਲੀ ਮੈਂ ਇਹ ਮੰਨਦੀ ਹਾਂ ਕਿ ਆਰਟਸ ਸਟਰੀਮ ਦਾ ਸਟੂਡੈਂਟ ਸਭ ਤੋਂ ਜ਼ਿਆਦਾ ਵਰਸਟਾਈਲ ਸਟਰੀਮ ਦੇ ਵਿੱਚ ਹੁੰਦਾ ਹੈ, ਕਿਉਂਕਿ ਉਹਨਾਂ ਕੋਲ ਨਿਊਮਰਸ ਆਪਸ਼ਨਸ ਹੁੰਦੀ ਹੈ। ਕਿਸੇ ਸਟੂਡੈਂਟ ਨੇ ਪਲੱਸ 2 ਆਰਟਸ ਦੇ ਵਿੱਚ ਕੀਤੀ ਹੈ, ਐਡੀਸ਼ਨਲ ਸਬਜੈਕਟ ਕੰਪਿਊਟਰ ਸਾਇੰਸ ਦਾ ਲਿੱਤਾ ਹੈ ਤੇ ਉਹ IT course ਲਈ ਵੀ ਰੈਲੇਵੈਂਟ ਹੈਗਾ।
ਬੱਚੇ ਦਾ ਨਾਰਮਲ ਹਿਊਮੈਨਿਟੀਜ਼ ਵਿੱਚ ਕੀਤੀ ਹੈ, ਉਹ ਹੋਸਪਿਟੈਲਿਟੀ ਦੇ ਰਿਗਾਰਡਿੰਗ, ਬਿਜ਼ਨਸ ਦੇ ਰਿਗਾਰਡਿੰਗ ਕੋਰਸਸ ਲੈ ਸਕਦਾ ਹੈ। ਬਟ ਜਦੋਂ ਵੀ ਕੋਈ ਪ੍ਰੋਫਾਈਲ ਤੁਹਾਡੀ ਰਿਜੈਕਟ ਕੀਤੀ ਜਾਂਦੀ ਕਿਸੇ ਵੀ ਏਜੰਟ ਤੋਂ, ਹੋ ਸਕਦਾ ਉਹਨਾਂ ਦੇ ਉਨ ਕਾਲਜਸ ਦੇ ਵਿੱਚ, ਉਹਨਾਂ ਯੂਨੀਵਰਸਿਟੀਜ਼ ਦੇ ਵਿੱਚ ਟਾਈ ਅਪ ਨਾ ਹੋਣ ਜਿਹੜੇ ਕਿ ਆਰਟ ਸਟਰੀਮ ਨੂੰ ਐਕਸੈਪਟ ਕਰਦੇ ਹੈ। ਸੋ ਇਹ ਚੀਜ਼ ਬਹੁਤ ਧਿਆਨ ਨਾਲ ਵੇਖਣੀ ਹੈ ਕਿ ਤੁਸੀਂ ਸਿਰਫ ਇੱਕ ਪਾਰਟਿਕੂਲਰ ਕੰਸਲਟੈਂਟ ਦੇ ਡਿਸੀਜਨ ਤੇ ਨਾ ਜਾਓ, ਕਿਉਂਕਿ ਆਰਟ ਸਟਰੀਮ ਸਭ ਤੋਂ ਵਰਸਟਾਈਲ ਸਟਰੀਮ ਹੈਗੀ ਹੈ। ਆਪਸ਼ਨਸ ਵਾਧੂ ਨੇ, ਬਟ ਅਗੇਨ ਜਿਹੜਾ ਮੈਟਰ ਕਰਦਾ ਹੈ, ਰਾਈਟ ਕੰਸਲਟੈਂਟ ਬਹੁਤ ਮੈਟਰ ਕਰਦਾ ਹੈ। ਇਸ ਤੋਂ ਇਲਾਵਾ ਸਾਡੇ ਕੋਲ ਇੱਦਾਂ ਦੀ ਪ੍ਰੋਫਾਈਲ ਆਉਂਦੀ ਕਿ ਬੱਚਾ ਆਲਰੇਡੀ ਰਿਜੈਕਟ ਹੋ ਚੁੱਕਿਆ ਹੈ, ਰਿਫਿਊਜ਼ਲ ਆ ਚੁੱਕੀ ਹੈ, ਕਿਸੇ ਹੋਰ ਕੋਲ ਗਏ, ਉਹ ਐਕਸੈਪਟ ਨਹੀਂ ਕਰ ਰਹੇ ਫਾਈਲ ਕਿਉਂਕਿ ਰਿਫਿਊਜ਼ਲ ਆ ਚੁੱਕੇ ਤੇ ਯੂਨੀਵਰਸਿਟੀ ਐਕਸੈਪਟ ਨਹੀਂ ਕਰਦੀ। ਯੈਸ, ਕੁਝ ਪਾਰਟਿਕੂਲਰ ਯੂਨੀਵਰਸਿਟੀਜ਼ ਹੈਗੇ ਨੇ ਜਿਹੜੇ ਰਿਫਿਊਜ਼ਲ ਕੇਸ ਨੂੰ ਐਕਸੈਪਟ ਨਹੀਂ ਕਰਦੇ, ਬਟ ਸਾਰੀ ਦੀ ਸਾਰੀ ਯੂਨੀਵਰਸਿਟੀਜ਼ ਇੱਦਾਂ ਦੀ ਨਹੀਂ ਹੈਗੀ ਹੈ। 42 ਯੂਨੀਵਰਸਿਟੀ ਦੇ ਵਿੱਚ ਕੁਝ 4-5 ਯੂਨੀਵਰਸਿਟੀਜ਼ ਨੇ ਜਿਹੜੇ ਐਕਸੈਪਟ ਨਹੀਂ ਕਰਦੇ, ਬਟ ਬਾਕੀਆਂ ਦੇ ਦੁਆਰ ਤੁਹਾਡੇ ਲਈ ਓਪਨ ਨੇ, ਕਿਉਂਕਿ ਜਦੋਂ ਵੀ ਦੇਖਿਓ ਤੁਸੀਂ ਆਪਣਾ ਰਿਫਿਊਜ਼ਲ ਲੈਟਰ ਆਉਂਦਾ, ਉੱਥੇ ਮੈਂਸ਼ਨ ਹੁੰਦਾ ਕਿ ਤੁਸੀਂ you are welcome to reapply. Mean ਜੇ ਤੁਹਾਡਾ ਰਿਫਿਊਜ਼ਲ ਆ ਗਿਆ, ਤੁਸੀਂ ਉਹਨੂੰ ਜਸਟੀਫਾਈ ਕਰੋ ਜਿਹੜੇ ਰੀਜ਼ਨਸ ਆਏ ਨੇ, ਤੁਸੀਂ ਆਰਾਮ ਨਾਲ ਦੁਬਾਰਾ ਆਪਣਾ visa ਸਿਕਿਉਰ ਕਰਨ ਦਾ ਜਿਹੜਾ ਤੁਹਾਡਾ ਬਾਹਰ ਜਾਣ ਦਾ ਸੁਪਨਾ, ਉਹ ਸਿਕਿਉਰ ਕਰ ਸਕਦੇ ਹੋ।
ਹਰੇਕ ਕੰਟਰੀ ਦਾ ਇਸੇ ਤਰੀਕੇ ਦੇ ਨਾਲ ਚੱਲ ਰਿਹਾ। ਆਪਾਂ australia ਦੀ ਗੱਲ ਕਰ ਰਹੇ ਸੀ, ਤੁਸੀਂ UK ਜਾਣਾ ਹੈ, canada ਜਾਣਾ ਹੈ। ਆਪਾਂ ਸਟੱਡੀ ਤੋਂ ਇਲਾਵਾ ਵੀ ਜੇਕਰ ਤੁਸੀਂ ਕੋਈ visa ਤੇ ਵਿਦੇਸ਼ ਘੁੰਮਣ ਜਾਣਾ ਚਾਹੁੰਦੇ ਹੋ, ਟੂਰਿਸਟ visa ਲਵਾਉਣਾ ਹੈ, ਜਾਂ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਬੱਚੇ ਉੱਥੇ ਹੁੰਦੇ ਆ, ਉਹਦੇ ਬ੍ਰਦਰ ਨੇ ਜਾਣਾ, ਸਿਸਟਰ ਨੇ ਜਾਣਾ ਜਾਂ ਪੇਰੈਂਟਸ ਨੇ ਜਾਣਾ, ਤਾਂ ਤੁਸੀਂ ਸਕਰੀਨ ਤੇ ਆ ਰਹੇ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ। ਸਨ ਇਮੀਗ੍ਰੇਸ਼ਨ ਦੇ ਆਫਿਸ ਸੈਕਟਰ 9D Chandigarh ਦੇ ਵਿੱਚ ਪਹੁੰਚ ਕੇ ਜਾਣਕਾਰੀ ਹਾਸਲ ਕਰ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਤੁਸੀਂ ਵਿਦੇਸ਼ ਪਹੁੰਚ ਸਕਦੇ ਹੋ। ਤੇ ਕੀਰਤੀ ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank you.
ਤੇ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।